ਤਾਜ਼ਾ ਹਾਲਾਤ ਇੰਡਸਟਰੀ ਦੇ ਕਿੱਦਾਂ ਦੇ?
ਹਾਲਾਤ ਇੰਡਸਟਰੀ ਦੇ ਬਹੁਤ ਹੀ ਨਾਜ਼ੁਕ ਨੇ ਔਰ ਕਹਿੰਦੇ ਇੱਕ ਬੈਡ ਟੂ ਵਰਸਟ ਹੁੰਦਾ ਹੈ, ਉਸ ਸਿਚੁਏਸ਼ਨ ਤੇ ਬਾਈਸਾਈਕਲ ਇੰਡਸਟਰੀ ਆ ਚੁੱਕੀ। ਮੈਨੂੰ ਕੁਐਸਚਨ ਪੁੱਛਿਆ ਸਾਈਕਲ ਇੰਡਸਟਰੀ ਦਾ, ਤੇ ਮੈਂ ਕਿਉਂ ਝੂਠ ਬੋਲਾਂ? ਸਰਕਾਰ ਦਾ ਕੋਈ ਧਿਆਨ ਨਹੀਂ। ਸਰਕਾਰ ਸਾਈਕਲ ਇੰਡਸਟਰੀ ਨੂੰ ਅੱਜ ਵੀ ਪੂਅਰ ਮੈਨ ਇੰਡਸਟਰੀ ਕਹਿੰਦੀ ਹੈ। ਮਦਰ ਆਫ ਇੰਡਸਟਰੀ the Ki role ਹੈ? ਬਈ ਆਪਣੀ ਇੰਡਸਟਰੀ ਨੂੰ ਅੱਗੇ ਕਰਾਉਣਾ, ਬੱਚਿਆਂ ਨੂੰ ਅੱਗੇ ਕਰਾਉਣਾ। ਕਹਿੰਦੇ ਰਾਹ ਪੈ ਜਾਣੀ ਹੈ ਤੇ ਵਾਹ ਪੈ ਜਾਣੀ ਹੈ, ਪਤਾ ਤਾਂ ਹੀ ਲੱਗਦਾ ਹੈ। ਜਿਹੜੇ ਅਸੀਂ ਤਾਇਵਾਨ ਤੋਂ ਤੁਸੀਂ ਮੰਗਾਉਂਦੇ ਹੋ, ਜੋ ਚਾਈਨਾ ਤੋਂ ਮੰਗਾਉਂਦੇ ਹੋ, ਸੇ ਉਹ 100 ਰੁਪਏ ਦਾ ਪੈਂਦਾ ਹੈ, ਤੇ ਆਪਣੇ ਘਰ ਦੀ ਚੀਜ਼ ਵਧੀਆ ਬਣੀ ਹੋਏ, ਆਪਣੀ ਇੰਡਸਟਰੀ ਨੂੰ ਅੱਗੇ ਕਰਨ ਲਈ ਉਹਨੂੰ ਆਪਾਂ 70 ਰੁਪਏ ਦਈਏ, ਤੇ ਦੱਸੋ ਇੰਡਸਟਰੀ ਕਿੱਦਾਂ ਚੱਲੂਗੀ ਸੰਦੀਪ ਜੀ? ਆਪਣੀ ਇੰਡਸਟਰੀ ਨੂੰ ਬਚਾਉਣ ਲਈ ਤੁਸੀਂ ਆਪਣੇ ਘਰ ਦੇ ਬੰਦਿਆਂ ਤੋਂ ਬਚਾ ਕੇ ਰੱਖੋ ਨਾ। ਬੀਇੰਗ ਪ੍ਰੈਜ਼ੀਡੈਂਟ ਮੈਂ I have to respect my chair and I should never tell lies. ਅੱਜ ਮੈਂ ਕੋਈ ਪ੍ਰੋਡਕਟ ਬਣਾਉਣਾ, ਮੈਂ 2 ਸਾਲ ਦੀ ਰਿਸਰਚ ਕਰਕੇ ਬਣਾਉਣਾ, ਚਾਈਨਾ ਉਸ ਤੋਂ 10 ਕਦਮ ਅੱਗੇ ਚੱਲਦਾ, ਉਹ ਉਹਦਾ ਤੋੜ ਬਣਾ ਕੇ ਉਸ ਤੋਂ ਅੱਗੇ ਨਿਕਲ ਜਾਂਦਾ, ਕਿ ਉਹ ਚਾਈਨਾ ਨਾਲ ਕੰਪੀਟ ਨਹੀਂ ਕਰ ਸਕਦੇ ਤੁਸੀਂ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਸੋ ਕਾਰੋਬਾਰੀ ਸ਼ਹਿਰ ਦੀ ਪਹਿਚਾਨ ਕਿਤੇ ਨਾ ਕਿਤੇ ਸਾਈਕਲ ਇੰਡਸਟਰੀ ਨੂੰ ਲੈ ਕੇ ਵੀ ਬਹੁਤ ਹੈਗੀ ਹੈ। ਵਰਲਡ ਲੈਵਲ ਤੇ ਲੋਕ ਇਹਨੂੰ ਸਾਈਕਲ ਸਿਟੀ ਦੇ ਨਾਮ ਤੇ ਵੀ ਜਾਣਦੇ, ਕਿਉਂਕਿ ਵਰਲਡ ਦਾ ਸੈਕਿੰਡ ਲਾਰਜੈਸਟ ਮੈਨੂਫੈਕਚਰਿੰਗ ਕੰਟਰੀ ਜਿੱਥੇ ਜੇ ਗੱਲਬਾਤ ਕਰੀਏ ਇੰਡੀਆ ਹੈ, ਤੇ ਉਹ ਇੰਡੀਆ ਦਾ 90% ਸਾਈਕਲ ਸਿਰਫ ਔਰ ਸਿਰਫ ਲੁਧਿਆਣੇ ਸ਼ਹਿਰ 'ਚ ਬਣਦਾ। ਸੋ ਸਾਈਕਲ ਇੰਡਸਟਰੀ ਦੇ ਤਾਜ਼ਾ ਹਾਲਾਤ ਕੀ ਹੈ? ਇੱਕ ਪਾਸੇ ਬਜਟ ਆਉਣ ਵਾਲਾ ਹੈ ਔਰ ਦੂਜੇ ਪਾਸੇ ਬਜਟ ਤੋਂ ਪਹਿਲਾਂ ਇੰਡਸਟਰੀ ਨੂੰ ਬਹੁਤ ਸਾਰੀ ਉਮੀਦਾਂ ਹੁੰਦੀਆਂ ਨੇ। ਸੋ ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ UCPMA ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਲੱਕੀ ਜੀ। ਸੋ ਗੱਲਬਾਤ ਕਰਦੇ ਹਾਂ ਹਰਸਿਮਰਜੀਤ ਸਿੰਘ ਲੱਕੀ ਨਾਲ, ਪ੍ਰਧਾਨ ਨਾਲ, ਕਿ ਕਿੱਦਾਂ ਹੈ ਤਾਜ਼ਾ ਹਕੀਕਤ ਕੀ ਹੈ ਇੰਡਸਟਰੀ ਦੀ। ਸਭ ਤੋਂ ਪਹਿਲਾਂ ਤਾਂ ਸਰ ਨਮਸਕਾਰ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਸਰ, ਤਾਜ਼ਾ ਹਾਲਾਤ ਇੰਡਸਟਰੀ ਦੇ ਕਿੱਦਾਂ ਦੇ ਹੈ?
ਸੰਦੀਪ ਜੀ, ਇੱਕ ਬੜੇ ਸਟ੍ਰੇਟ ਬਰੂਟਲ ਵਰਡਸ ਵਿੱਚ ਯੂਜ਼ ਕਰਾਂਗਾ। ਹਾਲਾਤ ਇੰਡਸਟਰੀ ਦੇ ਬਹੁਤ ਹੀ ਨਾਜ਼ੁਕ ਨੇ ਔਰ ਕਹਿੰਦੇ ਇੱਕ ਬੈਡ ਟੂ ਵਰਸਟ ਹੁੰਦਾ ਹੈ, ਉਸ ਸਿਚੁਏਸ਼ਨ ਤੇ ਬਾਈਸਾਈਕਲ ਇੰਡਸਟਰੀ ਆ ਚੁੱਕੀ ਹੈ।
ਪਰ ਅਸੀਂ ਇਹ ਦੇਖ ਰਹੇ ਹਾਂ ਕਿ ਇੰਡਸਟਰੀ ਦੇ ਵਿੱਚ ਜੇ ਲੋਕਾਂ ਨੇ ਤਾਂ ਯੂਨਿਟ ਬੜੇ ਅਪਗ੍ਰੇਡ ਕਰ ਰਹੇ ਹੈ, ਮਾਡਰਨ ਪਾਰਟਸ ਬਣਾ ਰਹੇ ਹੈ। ਤੁਸੀਂ ਵੀ ਜੇ ਮੈਂ ਗੱਲਬਾਤ ਕਰਾਂ ਤਾਂ ਤੁਸੀਂ ਵੀ ਪਿਛਲੇ ਸਾਲ 'ਚ ਬਹੁਤ ਜ਼ਬਰਦਸਤ ਐਕਸਪੈਂਸ਼ਨ ਕੀਤੀ ਹੈ। ਐ ਤਾਂ ਨਹੀਂ ਕਿ ਹੁਣ ਇੰਡਸਟਰੀ ਦੇ ਲੋਕਾਂ ਨੂੰ, ਜਿਵੇਂ ਉਹ ਕਹਾਵਤ ਅਸੀਂ ਸੁਣੀ ਹੈ ਕਿ ਰੋਣ ਦੀ ਆਦਤ ਪੈ ਗਈ ਹੈ, ਨਾਲੇ ਤਾਂ ਹਰ ਸਾਲ ਨਵੀਂ ਇੱਕ ਫੈਕਟਰੀ ਲਾ ਲੈਂਦੇ, ਨਾਲੇ ਰੋਈ ਜਾਂਦੇ?
ਸੰਦੀਪ ਜੀ, ਇੱਦਾਂ ਹੈ, ਇੱਕ ਤਾਂ ਤੁਸੀਂ ਕਹਾਵਤ ਸੁਣਾਤੀ, ਕਹਾਵਤ ਮੇਰੇ ਤੋਂ ਵੀ ਸੁਣ ਲਓ ਫਿਰ। ਕਹਿੰਦੇ ਰਾਹ ਪੈ ਜਾਣੀ ਹੈ ਤੇ ਵਾਹ ਪੈ ਜਾਣੀ ਹੈ, ਪਤਾ ਤਾਂ ਹੀ ਲੱਗਦਾ ਹੈ। ਤੇ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ ਸੰਦੀਪ ਜੀ, ਤੇ ਤੁਸੀਂ ਆਪਣੇ ਆਪ ਨੂੰ ਅਪਗ੍ਰੇਡ ਤੁਹਾਨੂੰ ਕਰਨਾ ਹੀ ਪਏਗਾ।
ਬਿਲਕੁਲ ਠੀਕ।
ਕਿਉਂ? ਦੇਖੋ, ਅਸੀਂ ਪੜ੍ਹੇ ਲਿਖੇ ਆਪਣੇ ਆਪ ਨੂੰ ਕਹਿੰਦੇ ਹਾਂ, ਅਸੀਂ ਪੜ੍ਹੇ ਲਿਖੇ ਇੰਡਸਟਰੀ ਨੂੰ ਬਿਲੋਂਗ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਸਾਡੀ ਇੰਡਸਟਰੀ ਉੱਦਾਂ ਦੀ ਪੋਜੀਸ਼ਨ 'ਤੇ ਆ ਜਾਏ ਜਿਹੋ ਜਿਹੇ ਅਸੀਂ ਕਹਿੰਦੇ ਹਾਂ ਜੀ ਅਮਰੀਕਾ ਦੇ ਵਿੱਚ ਪਾਰਟਸ ਬਣਨ, ਉਹ ਬਣਾਈਏ, ਚਾਈਨਾ ਜੋ ਜਿਹੇ ਪ੍ਰੋਡਕਟ ਬਣੇ ਉਹ ਬਣਾਈਏ। ਉਸੇ ਸ਼ੌਂਕ ਨਾਲ ਹੀ ਸਾਡੇ ਜਿਹੜੇ ਬਾਕੀ ਦੇ ਕੁਝ ਭਰਾ ਕੋਸ਼ਿਸ਼ ਕਰਕੇ ਮਾਡਰਨ ਤਰੀਕੇ ਨਾਲ ਉੱਦਾਂ ਦੇ ਪਾਰਟਸ ਬਣਾਉਂਦੇ ਨੇ, ਲੇਕਿਨ ਉਹ ਪਾਰਟਸ ਵੇਚੀਏ ਕਿੱਥੇ ਸੰਦੀਪ ਜੀ? ਕਿਉਂ? ਮੈਂ ਬੜੀ ਓਪਨ ਗੱਲ ਕਰਦਾ, ਜਦੋਂ ਇੱਥੇ ਅਸੀਂ ਸਾਈਕਲ ਅਸੈਂਬਲਰਸ ਨੂੰ ਜਾਂ ਵੱਡੀਆਂ ਫੈਕਟਰੀ ਵਾਲਿਆਂ ਨੂੰ ਜਾ ਕੇ ਕਹਿੰਦੇ ਹਾਂ, ਸਾਡੇ ਆਹ ਪਾਰਟਸ ਬਣੇ ਨੇ, ਜਿਹੜੇ ਅਸੀਂ ਤਾਇਵਾਨ ਤੋਂ ਤੁਸੀਂ ਮੰਗਾਉਂਦੇ ਹੋ ਜੋ ਚਾਈਨਾ ਤੋਂ ਮੰਗਾਉਂਦੇ ਹੋ, ਸੇ ਉਹ 100 ਰੁਪਏ ਦਾ ਪੈਂਦਾ ਹੈ, ਤਾਂ ਸਾਨੂੰ ਕਹੇ ਤੁਸੀਂ ਸਾਨੂੰ 70 ਰੁਪਏ ਦਾ ਹੀ ਦਿਓ। ਤੇ ਸੰਦੀਪ ਜੀ, ਉੱਥੋਂ 100 ਰੁਪਏ ਲੈ ਲਈਏ, ਉਹ ਚੰਗੀ ਗੱਲ ਹੈ, ਤੇ ਆਪਣੇ ਘਰ ਦੀ ਚੀਜ਼ ਵਧੀਆ ਬਣੀ ਹੋਏ, ਆਪਣੀ ਇੰਡਸਟਰੀ ਨੂੰ ਅੱਗੇ ਕਰਨ ਲਈ ਉਹਨੂੰ ਆਪਾਂ 70 ਰੁਪਏ ਦਈਏ, ਤੇ ਦੱਸੋ ਇੰਡਸਟਰੀ ਕਿੱਦਾਂ ਚੱਲੂਗੀ ਸੰਦੀਪ ਜੀ?
ਪਰ ਤੁਸੀਂ ਸਰ ਖੁਦ ਪ੍ਰਧਾਨ ਹੋ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਮੈਨੂੰ ਲੱਗ ਰਿਹਾ ਕਿਤੇ ਗਲਤਫਹਿਮੀ ਲੱਗੀ ਹੋ ਸਕਦੀ ਹੈ, ਕਿਉਂਕਿ ਦੇਖੋ ਕੋਈ ਮੈਨੂੰ ਲੱਗਦਾ ਜੇ ਮੈਂ ਇੱਕ ਨਾਰਮਲ ਸਧਾਰਨ ਭਾਸ਼ਾ 'ਚ ਗੱਲ ਕਰੀਏ ਤਾਂ ਕੋਈ ਪਾਗਲ ਨਹੀਂ ਹੁੰਦਾ, ਕੋਈ ਬੇਵਕੂਫ ਨਹੀਂ ਹੁੰਦਾ। ਇੱਕ ਚੀਜ਼ ਜੇ ਮੈਨੂੰ ਹੀ 100 ਰੁਪਏ ਦੀ ਮਿਲਦੀ ਹੋਊਗੀ ਤੇ ਮੈਨੂੰ ਜੇ 70 'ਚ ਅੱਗਿਓਂ ਕੋਈ ਮਿਲ ਰਹੀ ਹੈ ਔਰ ਕੁਆਲਿਟੀ ਤੇ ਉਹਦੇ ਵਿੱਚ ਕੋਈ ਪੈਰਾਮੀਟਰ 'ਚ ਕੋਈ ਫਰਕ ਨਹੀਂ ਹੈ, ਤੇ ਮੈਂ ਕਿਉਂ ਨਹੀਂ ਲਊਂਗਾ? ਮੇਰਾ ਵੀ ਤਾਂ 30 ਰੁਪਏ ਬਚਦੇ।
ਸੰਦੀਪ ਜੀ, ਮੈਂ ਇਹ ਕਹਿ ਰਿਹਾ ਸੀ 70 ਰੁਪਏ ਇੰਡਸਟਰੀ ਨਹੀਂ ਵੇਚ ਪਾਉਂਦੀ, ਇੰਨੀ ਕਾਸਟ ਘਟਦੀ ਨਹੀਂ ਹੁੰਦੀ। ਸਪੋਜ਼ ਜੇ ਕੋਈ 100 ਰੁਪਏ ਚੀਜ਼ ਬਾਹਰੋਂ ਆਉਂਦੀ ਹੈ ਤਾਂ ਤੁਹਾਨੂੰ ਸਪੋਜ਼ 100 ਦੀ ਵੀ ਜੇ ਇੱਥੇ ਮਿਲ ਜਾਏ ਤਾਂ ਤੁਸੀਂ ਆਪਣੀ ਇੰਡਸਟਰੀ ਨੂੰ ਦੇਖੋ, ਮਦਰ ਆਫ ਇੰਡਸਟਰੀ the Ki role ਹੈ? ਬਈ ਆਪਣੀ ਇੰਡਸਟਰੀ ਨੂੰ ਅੱਗੇ ਕਰਾਉਣਾ, ਬੱਚਿਆਂ ਨੂੰ ਅੱਗੇ ਕਰਨਾ।
ਬਿਲਕੁਲ ਠੀਕ ਹੈ।
ਤੇ ਜੇ ਤੁਸੀਂ ਸੋਚ ਰਹੇ ਹੋ ਵੀ ਮੈਂ ਸਿਰਫ ਆਪਣਾ ਹੀ ਫਾਇਦਾ ਕਰਨਾ ਹੈ, ਤਾਂ ਫਿਰ ਸੰਦੀਪ ਜੀ ਫਿਰ ਤਾਂ ਕੰਮ ਨਹੀਂ ਚੱਲਣਾ ਨਾ। ਦੇਖੋ, ਅੱਜ ਜੇ ਸਪੋਜ਼ ਕਿਸੇ ਨੇ ਪਲਾਂਟ ਲਗਾਇਆ ਹੈ, ਕੋਈ ਮਾਡਰਨਾਈਜ਼ ਵੇ ਨਾਲ ਵੱਡਾ ਪਲਾਂਟ ਲਗਾਇਆ ਜਿਹਦੇ ਵਿੱਚ ਉਹਨੇ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਲਗਾਤੀ ਹੋਏ, ਤਾਂ ਜੇ ਅਸੀਂ ਸੋਚੀਏ ਉਹ ਬੰਦੇ ਨੂੰ ਅਸੀਂ ਉਹਨੂੰ ਕਹੀਏ ਵੀ ਨਹੀਂ ਇਹ ਤੂੰ ਚੀਜ਼ ਤਾਂ ਬਣਾ ਲਈ ਏ, ਚੀਜ਼ ਵੀ ਸਾਨੂੰ ਤੇਰੀ ਪਸੰਦ ਹੈ, ਲੇਕਿਨ ਜੋ ਅਸੀਂ 100 ਰੁਪਏ ਦੀ ਚੀਜ਼ ਸਪੋਜ਼ ਅਸੀਂ ਲੈ ਰਹੇ ਸੀ ਚਾਈਨਾ ਤੋਂ, ਸਾਨੂੰ ਤੂੰ 70 ਰੁਪਏ ਦੀ ਦੇ ਦੇ, ਤਾਂ ਅਗਲਾ ਨਹੀਂ ਦੇ ਸਕਦਾ।
ਸੋ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਡੇ ਤੋਂ ਇੰਡੀਅਨ ਜਿਹੜੇ ਆਪਣੇ ਜਿਹੜੇ ਉਹਨਾਂ ਦੇ ਵੈਂਡਰ ਆ, ਉਹਨਾਂ ਤੋਂ 100 ਦੀ ਚੀਜ਼ ਇੰਡੀਅਨ 100 ਚ ਨਹੀਂ ਲੈਣਗੇ, ਬਾਹਰੋਂ ਲੈ ਲੈਣਗੇ। ਤੁਹਾਨੂੰ ਜੇ ਗੱਲਬਾਤ ਕਰਦੇ ਹੋ, ਤੁਸੀਂ ਜਾਂਦੇ ਹੋ ਤੇ ਮੋਟੀਵੇਟ ਕਰਨ ਦੀ ਬਜਾਏ ਉਲਟਾ ਕਹਿ ਦਿੰਦੇ ਕਿ ਨਹੀਂ, ਸਾਨੂੰ ਤਾਂ 70 ਦੀ ਦਿਓ।
ਬਿਲਕੁਲ ਸਹੀ ਗੱਲ ਹੈ, ਜਦ ਕਿ ਉਲਟਾ ਹੋਣਾ ਚਾਹੀਦਾ। ਇੰਡਸਟਰੀ ਨੂੰ ਮੋਟੀਵੇਟ ਕਰਨ ਲਈ ਸਾਨੂੰ ਚਾਹੀਦਾ ਵੀ ਤੁਸੀਂ ਪਾਰਟਸ ਬਣਾਓ, ਠੀਕ ਹੈ, ਔਰ ਅਸੀਂ ਤੁਹਾਡੇ ਤੋਂ ਉਹ ਖਰੀਦਾਂਗੇ। ਦੇਖੋ, ਮੈਂ ਇੱਕ 10-20 ਕਰੋੜ ਦੀ ਫੈਕਟਰੀ ਲਗਾਵਾਂ ਤਾਂ ਬ੍ਰੇਕਅਪ ਵੀ ਤਾਂ ਮੈਂ ਵੀ ਤਾਂ ਕੱਢਣਾ ਹੈ। ਮੈਂ ਕਿਤੋਂ ਬ੍ਰੇਕਅਪ ਕੱਢੂੰਗਾ? ਤੇ ਸੰਦੀਪ ਜੀ, ਜੋ ਬਾਈਸਾਈਕਲ ਇੰਡਸਟਰੀ ਦੀ ਕੰਡੀਸ਼ਨ ਤੁਸੀਂ ਪੁੱਛੀ ਹੈ, ਇਸ ਟਾਈਮ ਦੀ ਕੰਡੀਸ਼ਨ ਬਾਈਸਾਈਕਲ ਇੰਡਸਟਰੀ ਦੀ ਜੇ ਤੁਹਾਨੂੰ ਮੈਂ ਦੱਸਾਂ, ਨਾ ਤਾਂ ਸਰਕਾਰ ਵੱਲੋਂ ਕੋਈ ਵੀ ਸਾਨੂੰ ਮਦਦ ਮਿਲਦੀ ਹੈ, ਚਲੋ ਉਹ ਤਾਂ ਕਦੀ ਵੀ ਨਹੀਂ ਮਿਲਦੀ ਸੀ। ਇਹ ਤਾਂ ਬਜਟ ਦੀਆਂ ਗੱਲਾਂ ਹੀ ਨੇ, ਹਰ ਬਜਟ 'ਚ ਅਸੀਂ ਕਹਿੰਦੇ ਆ ਵੀ ਦੇਖੋ ਜੀ ਸਾਨੂੰ ਆਹ ਰਾਹਤ ਦੇ ਦਿਓ, MSME ਨੂੰ ਇੱਦਾਂ ਦੇ ਦਿਓ, ਸਮਾਲ ਸਕੇਲ ਨੂੰ ਇੱਦਾਂ ਕਰ ਦਿਓ।
ਸਰਕਾਰ ਦਾ ਕੋਈ ਧਿਆਨ ਨਹੀਂ।
ਜੀ।
ਸਰਕਾਰ ਸਾਈਕਲ ਇੰਡਸਟਰੀ ਨੂੰ ਅੱਜ ਵੀ ਪੂਅਰ ਮੈਨ ਇੰਡਸਟਰੀ ਕਹਿੰਦੀ ਹੈ।
ਜੀ, ਪਰ ਤੁਸੀਂ ਕਿਹਾ ਇੱਕ ਤਾਂ ਸਰਕਾਰ ਵੱਲੋਂ ਵੀ ਨਹੀਂ ਤੇ ਦੂਜਾ ਕਿਤੇ
ਮੈਂ ਸਿੱਧੀ ਜਿਹੀ ਗੱਲ ਕਰ ਰਿਹਾ, ਸਾਨੂੰ ਜਿਹੜੀ ਮਦਰ ਆਫ ਇੰਡਸਟਰੀਜ਼ ਨੇ, ਵੱਡੀਆਂ ਕੰਪਨੀਆਂ ਵੱਲੋਂ ਵੀ ਉੱਦਾਂ ਦੀ ਮਦਦ ਜੋ ਸਾਨੂੰ ਚਾਹੀਦੀ ਹੈ, ਜੋ ਸਾਨੂੰ ਥਾਪੜਾ ਚਾਹੀਦਾ ਹੈ, ਉਹ ਥਾਪੜਾ ਨਹੀਂ ਮਿਲਦਾ ਇੰਡਸਟਰੀ ਨੂੰ।
ਪਰ ਸਰ, ਤੁਸੀਂ ਜਿਵੇਂ ਖੁੱਲ੍ਹ ਕੇ ਅੱਜ ਮੈਨੂੰ ਐਂ ਲੱਗ ਰਿਹਾ ਤੁਸੀਂ ਆਪਣਾ ਦਿਲ ਦੀਆਂ ਗੱਲਾਂ ਇੱਕ ਭਾਵੁਕ ਹੋ ਕੇ ਜਾਂ ਆਪਣੇ ਦਿਲ ਦੀ ਗਹਿਰਾਈਆਂ ਤੋਂ ਅੱਜ ਗੱਲ ਕਰ ਰਹੇ ਹੋ। ਕੀ ਕਦੀ ਤੁਸੀਂ ਲੋਕਾਂ ਨੇ, ਤੁਸੀਂ ਤਾਂ ਇੰਡਸਟਰੀ ਦੇ ਪ੍ਰਧਾਨ ਹੋ, ਤੁਹਾਨੂੰ ਸਰਬਸੰਮਤੀ ਨਾਲ ਵੀ ਚੁਣਿਆ, ਤੁਸੀਂ ਇਲੈਕਸ਼ਨ ਵੀ ਜਿੱਤੇ, ਤੁਹਾਨੂੰ ਲਗਾਤਾਰ ਮੌਕਾ ਮਿਲ ਰਿਹਾ, ਪਰ ਮੈਂ ਇਹ ਕਹਿੰਦਾ ਕਿ ਕਦੀ ਇਹ ਗੱਲਾਂ ਤੁਸੀਂ ਕੀਤੀਆਂ ਨਹੀਂ ਉਹ ਕੰਪਨੀਆਂ ਨਾਲ ਜਾ ਕੇ ਤੁਸੀਂ, ਮਤਲਬ ਆਪਾਂ ਅੱਜ ਮਜਬੂਰ ਹੋ ਜਾਂਦਾ ਬੰਦਾ ਮੀਡੀਆ ਦੇ ਵਿੱਚ ਜਾਂ ਕੈਮਰੇ ਦੇ ਅੱਗੇ ਗੱਲਾਂ ਕਰਨ ਲਈ?
ਸੰਦੀਪ ਜੀ, ਤੁਸੀਂ ਮੈਨੂੰ ਕੁਐਸਚਨ ਪੁੱਛਿਆ ਸਾਈਕਲ ਇੰਡਸਟਰੀ ਦਾ, ਤੇ ਮੈਂ ਕਿਉਂ ਝੂਠ ਬੋਲਾਂ? ਮੈਨੂੰ ਇਹ ਜਵਾਬ ਦਿਓ, ਮੈਂ ਦਬਾਅ ਵਿੱਚ ਜਾਂ ਪ੍ਰੈਸ਼ਰ 'ਚ ਕਿਉਂ ਗੱਲ ਕਰਾਂਗਾ? ਤੁਸੀਂ ਆਵਾਜ਼ ਹੋ ਔਰ ਮੈਂ ਜੇ ਮੈਨੂੰ
ਨਹੀਂ, ਮੈਂ ਤਾਂ ਇਹ ਕਿਹਾ ਕਿ ਕੀ ਉਹਨਾਂ ਨਾਲ ਟੇਬਲ ਤੇ ਗੱਲਾਂ ਨਹੀਂ ਕੀਤੀਆਂ ਕਦੀ ਇੱਦਾਂ ਦੀਆਂ ਕਿ ਦੇਖੋ ਜੀ ਤੁਸੀਂ, ਕਿਉਂਕਿ ਇੱਕ ਪ੍ਰਧਾਨ, ਦੇਖੋ ਤੁਸੀਂ ਇੰਡਸਟਰੀ ਨੂੰ ਨੁਮਾਇੰਦਗੀ ਕਰ ਰਹੇ ਹੋ ਔਰ ਜਦੋਂ ਤੁਹਾਨੂੰ ਚੁਣਿਆ ਗਿਆ ਤੇ ਉਹ ਇੰਡਸਟਰੀਆਂ ਵੀ ਨਾਲ ਸੀ, ਸੋ ਮਦਰ ਇੰਡਸਟਰੀ ਨਾਲ ਕੀ ਕਦੀ ਆਪਾਂ ਗੱਲ ਕੀਤੀ ਟੇਬਲ ਟਾਕ ਤੇ? ਕਦੀ ਮੌਕਾ ਸਬੱਬ ਹੀ ਨਹੀਂ ਮਿਲਿਆ?
ਸੰਦੀਪ ਜੀ, ਇਸ ਤਰ੍ਹਾਂ ਹੈ, ਇਸ ਟਾਈਮ ਨਾ ਹਰ ਬੰਦਾ ਆਪਣੇ ਘਰ ਨੂੰ ਦੇਖ ਰਿਹਾ।
ਓਕੇ, ਮਤਲਬ ਹਾਲਾਤ ਇੱਦਾਂ ਦੇ ਹੋ ਗਏ।
ਮੈਂ ਕਹਿੰਦਾ ਜੀ, ਤੁਸੀਂ ਇਸ ਟਾਈਮ ਤੁਸੀਂ ਦੇਖ ਲਓ ਜੀ, ਮੈਂ ਆਪਣੇ ਆਪ ਨੂੰ ਕਿਸ ਤਰ੍ਹਾਂ ਸੇਵ ਕਰਨਾ, ਕਿੱਦਾਂ ਅਮੀਰ ਬਣਨਾ ਹੈ ਜੀ।
ਬਿਲਕੁਲ ਬਿਲਕੁਲ ਠੀਕ ਹੈ। ਬਿਲਕੁਲ ਠੀਕ।
ਤਾਂ ਮੈਂ ਤਾਂ ਤੁਹਾਨੂੰ ਪਹਿਲੇ ਗੱਲ ਕਹੀ ਹੈ, ਤੁਸੀਂ ਚਾਰ ਪ੍ਰੋਡਕਟਸ ਬਣਾਉਂਦੇ ਹੋ, ਮੈਂ ਉਹ ਕਿਉਂ ਚੀਜ਼ਾਂ ਫੋਰਨ ਤੋਂ ਆਉਣ, ਮੈਂ ਤੁਹਾਡੀ ਵੱਡੀਆਂ ਇੰਡਸਟਰੀ ਨਾਲ ਮਦਦ ਕਰਨ ਸਾਡੀਆਂ ਵੀ ਇਹ ਬੰਦ ਹੋਣੀਆਂ ਚਾਹੀਦੀਆਂ, ਇਹ ਇੰਡੀਆ ਚੀਜ਼ ਬਣਨ। ਜੇ ਉਹ ਚੀਜ਼ਾਂ ਬਾਹਰੋਂ ਵੀ ਬਣ ਕੇ ਆਈ ਜਾਣਗੀਆਂ ਤਾਂ ਫਿਰ ਤੁਸੀਂ ਮੈਨੂੰ ਦੱਸੋ, ਸਾਡੇ ਤੋਂ ਕਿਉਂ ਚਾਈਨਾ ਨਾਲ ਕੰਪੀਟ ਨਹੀਂ ਕਰ ਸਕਦੇ ਤੁਸੀਂ?
ਬਿਲਕੁਲ ਠੀਕ ਹੈ।
ਅਲਟੀਮੇਟਲੀ ਮੈਂ ਤੁਹਾਨੂੰ ਦੱਸਾਂ, ਅੱਜ ਮੈਂ ਕੋਈ ਪ੍ਰੋਡਕਟ ਬਣਾਉਣਾ, ਮੈਂ 2 ਸਾਲ ਦੀ ਰਿਸਰਚ ਕਰਕੇ ਬਣਾਉਣਾ, ਚਾਈਨਾ ਉਸ ਤੋਂ 10 ਕਦਮ ਅੱਗੇ ਚੱਲਦਾ, ਉਹ ਉਹਦਾ ਤੋੜ ਬਣਾ ਕੇ ਉਸ ਤੋਂ ਅੱਗੇ ਨਿਕਲ ਜਾਂਦਾ।
ਬਿਲਕੁਲ ਠੀਕ ਹੈ।
ਤਾਂ ਬਟ ਆਪਾਂ ਆਪਣੀ ਆਪਣੀ ਇੰਡਸਟਰੀ ਨੂੰ ਬਚਾਉਣ ਲਈ ਤੁਸੀਂ ਆਪਣੇ ਘਰ ਦੇ ਬੰਦਿਆਂ ਤੋਂ ਬਚਾ ਕੇ ਰੱਖੋ ਨਾ।
ਨਹੀਂ, I hope so ਤੁਹਾਡੀ ਵੀ ਇੱਕ ਅੱਛੀ ਉਮਰ ਹੈਗੀ ਹੈ, ਸੋ ਤਜਰਬਾ ਹੋ ਗਿਆ ਸਾਨੂੰ ਸਾਈਕਲ ਇੰਡਸਟਰੀ ਦਾ। ਪਹਿਲਾਂ ਕੀ ਇੱਦਾਂ ਹੁੰਦਾ ਸੀ?
ਨਹੀਂ, ਇਹ ਚੀਜ਼ਾਂ ਪਹਿਲੇ ਜ਼ਿਆਦਾ ਨਹੀਂ ਹੁੰਦੀਆਂ ਸੀ। ਦੋ ਗੱਲਾਂ ਨੇ ਸੰਦੀਪ ਜੀ, ਪਹਿਲੇ ਇੰਨੀ ਜ਼ਿਆਦਾ ਇਹ ਕਹਿੰਦੇ ਨਾ ਕੰਪੀਟੀਸ਼ਨ ਦਾ ਜ਼ਮਾਨਾ ਵੀ ਨਹੀਂ ਸੀ। ਅੱਜ ਸੰਦੀਪ ਜੀ, ਡਿਮਾਂਡ ਐਂਡ ਸਪਲਾਈ ਵਿੱਚ ਕੰਪੀਟੀਸ਼ਨ ਇੱਦਾਂ ਹੋ ਗਿਆ। ਮੈਂ ਤੁਹਾਨੂੰ ਇੱਕ ਬੜੀ ਮਸਲਨ ਤੌਰ 'ਤੇ ਗੱਲ ਦੱਸ ਰਿਹਾ, ਅੱਜ ਸਾਈਕਲ ਇੰਡਸਟਰੀ ਆਪਾਂ ਕਹਿੰਦੇ ਜੀ 15 ਲੱਖ ਸਾਈਕਲ ਦਾ ਆਰਡਰ ਆ ਗਿਆ ਜੀ, 15 ਲੱਖ ਉਹ ਫਲਾਣੀ ਸਟੇਟ ਦਾ ਆ ਗਿਆ ਜੀ, ਟੈਂਡਰ ਦੀ ਗੱਲ ਕਰ ਰਹੇ।
ਬਿਲਕੁਲ ਠੀਕ ਹੈ।
ਤਾਂ ਸੰਦੀਪ ਜੀ, ਡਿਮਾਂਡ ਐਂਡ ਸਪਲਾਈ ਅੱਗੇ ਕੀ ਸੀਗਾ, ਜਿਹੜੇ ਤੁਹਾਡੇ ਦੋ ਤਰੀਕੇ ਦਾ ਕੰਮ ਸ਼ੁਰੂ ਹੋ ਜਾਂਦਾ ਜਦੋਂ ਟੈਂਡਰ ਆਉਂਦਾ ਸੀ। ਇੱਕ ਤਾਂ ਇੰਡਸਟਰੀ ਜਿਹੜੀ ਡੋਮੈਸਟਿਕ ਨੂੰ ਕੰਮ ਕਰਦੀ ਸੀ, ਉਹ ਡੋਮੈਸਟਿਕ ਦੇ ਵਿੱਚ ਉਹਨਾਂ ਦਾ ਫਲੋ ਹੋਰ ਵੱਧ ਜਾਂਦਾ ਸੀ ਬਿਜ਼ਨਸ ਦਾ।
ਬਿਲਕੁਲ ਠੀਕ।
ਕਿਉਂ? ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਨੂੰ ਟੈਂਡਰ ਵੱਲ ਜ਼ਿਆਦਾ ਮਾਲ ਦੇਣਾ ਪੈਂਦਾ ਸੀ, ਤੇ ਜਿਹੜੇ ਜਿਹੜੇ ਬੰਦਿਆਂ ਤੋਂ ਮਾਲ ਲੈਂਦੇ ਸੀ ਆਪਣੇ ਸਪਲਾਇਰਸ ਤੋਂ, ਉਹ ਇੱਧਰ ਬਿਜ਼ੀ ਹੋ ਜਾਂਦੇ ਸੀ, ਤੇ ਡੋਮੈਸਟਿਕ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਸੀ ਉਹ ਡੋਮੈਸਟਿਕ ਇੰਡਸਟਰੀ ਦੇ ਲੈਂਦੇ ਸੀ, ਤੇ ਇੱਕ ਨਾ ਇਕੁਇਲਿਬਰੀਅਮ ਜਿਹਾ ਬਣ ਜਾਂਦਾ ਸੀ।
ਠੀਕ ਹੈ ਜੀ। ਬਿਲਕੁਲ ਠੀਕ ਹੈ।
ਸੰਦੀਪ ਜੀ, ਹੋਇਆ ਕੀ ਹੈ, ਹੁਣ ਕੰਪਨੀਆਂ ਜਿਹੜੀਆਂ ਨੇ ਉਹ ਉਹਨਾਂ ਕੋਲ ਜਦੋਂ ਟੈਂਡਰ ਆਉਂਦਾ ਹੈ, ਉਹ ਸਾਰੀ ਮਾਰਕੀਟ ਓਪਨ ਹੋ ਜਾਂਦੀ ਹੈ। ਉਹ ਇਕੱਲੇ ਆਪਣੇ ਸਪਲਾਇਰ ਤੋਂ ਲੈਂਦੇ, ਉਹ ਕੋਈ ਵੀ ਹੋਰ ਆ ਜਾਂਦਾ ਬੰਦਾ, ਕਿਉਂਕਿ ਸਟੈਂਡਰਡ ਤਕਰੀਬਨ ਟੈਂਡਰਾਂ ਦੇ ਵਿੱਚ ਸਾਰਿਆਂ ਦੇ ਸੇਮ ਹੀ ਹੋ ਜਾਂਦੇ ਨੇ ਵੀ ਆਪਾਂ ਕੰਪੀਟੀਸ਼ਨ ਕਰਨਾ ਹੈ, ਆਪਾਂ ਤੁਹਾਡੀ ਕੁਆਂਟੀਟੀ ਜ਼ਿਆਦਾ ਆ ਗਈ ਜੀ, ਉਹ ਉੱਥੇ ਜਾ ਕੇ ਬੰਦਾ ਬਾਇਰਸ ਮਾਰਕੀਟ ਬਣ ਜਾਂਦੀ ਉੱਥੇ। ਉੱਥੇ ਤੁਹਾਡਾ ਕੋਈ ਰੋਲ ਨਹੀਂ ਰਹਿੰਦਾ, ਹਾਂਜੀ ਆਹ ਰੇਟ ਹੈਗਾ ਜੀ। ਤਾਂ ਕਹਿਣ ਦਾ ਮਤਲਬ ਹੈ, ਤੁਸੀਂ ਦੱਸੋ, ਜਦੋਂ ਤੁਸੀਂ ਇੱਦਾਂ ਦੇ ਹਾਲਾਤਾਂ ਤੇ ਆ ਜਾਂਦੇ ਹੋ, ਤਾਂ ਜਦੋਂ ਤੁਸੀਂ ਕਹੋਗੇ ਜੀ ਮੈਂ ਕੰਮ ਹੀ ਕਰਨਾ ਜੀ ਬਸ ਹੁਣ, ਤੇ ਉਸ ਟਾਈਮ ਤਾਂ ਇੰਡਸਟਰੀ ਦੀ ਕੰਡੀਸ਼ਨ।
ਨਹੀਂ, ਮੇਰਾ ਪੁੱਛਣ ਦਾ ਸਵਾਲ ਇਹ ਸੀਗਾ ਕਿ ਜਿੱਦਾਂ ਤੁਸੀਂ ਕਿਹਾ, ਤਾਂ ਇੱਕ ਆ ਤੁਸੀਂ ਦੱਸਿਆ ਕਿ ਮਦਰ ਇੰਡਸਟਰੀ ਤੋਂ ਸਪੋਰਟ ਨਹੀਂ ਮਿਲਦੀ। ਪਹਿਲਾਂ ਕੀ ਮਦਰ ਇੰਡਸਟਰੀ ਇਹ ਸੋਚਦੀ ਸੀ? ਕਿਉਂਕਿ ਦੇਖੋ, there is a buyers, ਅੱਜ ਦੇ ਜ਼ਮਾਨਾ ਹੀ ਬਾਇਰ ਦਾ ਜ਼ਮਾਨਾ ਹੈ। ਬਾਇਰ ਕਹਿੰਦਾ ਮੇਰੀ ਜੇਬ 'ਚ ਪੈਸੇ ਆ ਯਾਰ, ਮੈਂ ਤਾਂ ਚਾਰ ਬੰਦੇ ਸਾਹਮਣੇ ਖੜ੍ਹੇ ਕਰਕੇ ਲਵਾਂਗਾ। ਤੁਸੀਂ ਵੀ ਸ਼ਾਇਦ ਆਪਣੀ ਜੇ ਫੈਕਟਰੀ ਬਣਾਓਗੇ ਜਾਂ ਕੋਈ ਪ੍ਰੋਡਕਟ ਕਰੋਗੇ, ਤੁਸੀਂ ਵੀ ਇਹੀ ਸੋਚੋਗੇ ਯਾਰ ਮੈਨੂੰ ਤਾਂ ਜਿੱਥੋਂ ਸਸਤੀ ਮਿਲਦੀ ਹੈ ਮੈਂ ਉੱਥੋਂ ਲਵਾਂਗਾ। ਕਿ ਉਹ ਕਹਿੰਦੇ ਬਿਜ਼ਨਸ 'ਚ ਸੈਂਟੀਮੈਂਟਸ ਦੀ ਕੋਈ ਜਗ੍ਹਾ ਨਹੀਂ ਹੈਗੀ ਹੈ। ਸੋ ਕੀ ਜਿਵੇਂ ਤੁਸੀਂ ਅੱਜ ਇੱਕ ਗਿਲਾ ਕਰ ਰਹੇ ਹੋ ਮਦਰ ਇੰਡਸਟਰੀ ਤੋਂ, ਕੀ ਮਦਰ ਇੰਡਸਟਰੀ ਪਹਿਲਾਂ ਇੱਦਾਂ ਦੀ ਸਪੋਰਟ ਦਿੰਦੀ ਸੀ ਕਿ ਭਾਈ ਨਹੀਂ, ਮੈਂ ਆਪਣੇ ਪ੍ਰਾਇਓਰਟੀ ਦੇਣਾ, ਆਪਣੇ ਵੈਂਡਰਾਂ ਨੂੰ ਦੇਣੀ ਹੈ, ਜਾਂ ਮੈਂ ਉਹ ਤੋਂ ਥੋੜ੍ਹਾ ਜਿਹਾ ਲੋਕਲ ਵੈਂਡਰ ਹੈ, ਮੇਰਾ ਭਾਈ ਭਤੀਜਾ, ਮੈਂ ਇਹ ਤੋਂ ਥੋੜ੍ਹਾ ਜਿਹਾ ਐਕਸਟਰਾ ਪੈਸੇ ਦੇ ਕੇ ਲੈਣਾ, ਕੀ ਪਹਿਲਾਂ ਕਦੀ ਇੱਦਾਂ ਦਾ ਸੀਗਾ ਮਾਹੌਲ?
ਅੱਗੇ ਇਹ ਮਾਹੌਲ ਬਿਲਕੁਲ ਇਸ ਤਰ੍ਹਾਂ ਸੀਗਾ ਜੀ, ਬਿਲਕੁਲ ਮਦਰ ਇੰਡਸਟਰੀਜ਼ ਵੱਲੋਂ ਸਪੋਰਟ ਹੈਂਡ ਹੋਲਡਿੰਗ ਸੀਗੀ।
ਹੈਂਡ ਹੋਲਡਿੰਗ ਸੀਗੀ।
ਦੇਖੋ, ਸਪੋਰਟ ਦਾ ਮਤਲਬ ਇਹ ਨਹੀਂ ਹੁੰਦਾ ਵੀ ਦੂਜੇ ਬੰਦਾ ਤੁਹਾਡੇ ਕੋਈ ਅਨਡਿਊ ਐਡਵਾਂਟੇਜ ਉਠਾ ਰਿਹਾ।
ਬਿਲਕੁਲ ਠੀਕ ਹੈ।
ਇੱਕ ਜੈਨੂਅਨ ਫਾਰਮੂਲਾ ਬਣਿਆ ਹੁੰਦਾ ਬਿਜ਼ਨਸ ਦੇ ਵਿੱਚ। ਦੇਖੋ, ਏਡੀਆਂ ਵੱਡੀਆਂ ਜੇ ਆਪਾਂ ਕੋਈ ਪ੍ਰੋਫਾਈਲ ਤੇ ਬਿਜ਼ਨਸ ਕਰਦੇ ਹਾਂ, ਤਾਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨਾ ਬਿਜ਼ਨਸ ਦੇ ਵਿੱਚ ਇਮੋਸ਼ਨਸ ਜੇ ਉਹ, ਲੇਕਿਨ ਬਿਜ਼ਨਸ ਨੈਵਰ ਮੀਨਸ ਬਈ ਆਪਾਂ ਇਹ ਵੀ ਕਹੀਏ ਬਈ ਇੱਕ ਆਪਾਂ ਬਿਲਕੁਲ ਦੂਜੇ ਬੰਦੇ ਨੂੰ ਬਿਲਕੁਲ ਹੀ ਉਹ ਵੀ ਨਾ ਕਰ ਸਕੀਏ।
ਰੋਬੋਟ ਵੀ ਨਹੀਂ ਬਣ ਜਾਂਦੇ। ਠੀਕ ਹੈ।
We are at the end of the ਅਸੀਂ ਹਿਊਮਨ ਆ। ਜੇ ਤੁਸੀਂ ਨਵਾਂ ਕਾਰਖਾਨਾ, ਚਲੋ ਤੁਸੀਂ ਮੇਰੇ ਤੇ ਕਿਹਾ ਜੀ ਤੁਸੀਂ ਲਗਾਉਂਦੇ ਹੋ, ਠੀਕ ਹੈ, ਕੰਪੀਟੀਸ਼ਨ ਮੈਂ ਵੀ ਕਰਾਵਾਂਗਾ, ਲੇਕਿਨ ਮੈਨੂੰ ਇਹ ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਮੈਂ ਉਹਨਾਂ ਨੂੰ ਬਿਲਕੁਲ ਹੀ ਬਿਡਿੰਗ ਤੇ ਹੀ ਆ ਜਾਵਾਂ। So I should not do like that.
Okay, so ਤੁਹਾਡੇ ਕਹਿਣ ਦਾ ਮਤਲਬ ਹੈ ਕਿ ਹੁਣ ਬਿਡਿੰਗ ਤੇ ਪਹੁੰਚ ਗਿਆ ਕਿ ਜਿਹਦੇ ਕੋਲ ਕੰਮ ਆ ਗਿਆ, ਉਹ ਹੁਣ ਵੈਂਡਰਾਂ ਨੂੰ ਸਾਹਮਣੇ ਬਿਠਾ ਕੇ ਬਿਡਿੰਗ ਕਰਦਾ ਪਿਆ ਸਿੱਧੇ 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 ਤੌਰ ਤੇ।
Just I just gave example because ਉਹਦੇ ਕੋਲ ਨੰਬਰ ਆਫ ਵੈਂਡਰਸ ਇੰਨਾ ਵੱਧ ਗਿਆ ਹੈ। ਦੇਖੋ, ਇੱਕ ਅਲਟੀਮੇਟਲੀ ਕਿਉਂਕਿ ਟੈਂਡਰ ਬੇਸ ਇੰਡਸਟਰੀ ਰਹਿ ਗਈ।
ਬਿਲਕੁਲ ਠੀਕ ਹੈ।
ਕਿਉਂ ਡੋਮੈਸਟਿਕ ਦੇ ਵਿੱਚ ਤੁਸੀਂ ਮੈਨੂੰ ਪੁੱਛਿਆ ਸਰਕਾਰ ਵੱਲੋਂ, ਮੈਂ ਦੱਸ ਦਿੰਦਾ ਕਿਉਂ ਜ਼ਿਆਦਾ ਖਰਾਬ ਹੋਈ ਜਾਂਦਾ ਕੰਮ। ਤਕਰੀਬਨ 6-7 ਮਹੀਨੇ ਹੋ ਗਏ ਨੇ, ਇੱਕ ਨਿਊਜ਼ ਚੱਲ ਰਹੀ ਹੈ ਜੀ ਵੀ 5% ਬਾਈਸਾਈਕਲ ਤੇ ਇਹ ਡਿਊਟੀ ਲੱਗ ਜਾਣੀ GST, instead of 12% 5% ਰਹਿ ਜਾਣੀ।
GST ਜੀ ਜੀ 5% ਦੀ ਕੈਟਾਗਰੀ।
ਸੰਦੀਪ ਜੀ, ਜਿੱਦਣ ਦੀ ਨਿਊਜ਼ ਆਈ ਹੈ ਨਾ, ਤਕਰੀਬਨ 50-70 ਫੋਨ ਤਾਂ ਮੈਨੂੰ ਪਹਿਲੇ ਹਫਤੇ ਹੀ ਆ ਗਏ ਸੀਗੇ ਡੀਲਰਸ ਦੇ ਥਰੂ ਆਊਟ ਇੰਡੀਆ ਬਈ ਇਹ ਕਬ ਸੇ ਹੋ ਰਹੀ ਹੈ ਜੀ। ਮੈਂ ਕਿਹਾ ਜੀ ਇਹ ਸਰਕਾਰ ਨੇ ਅਜੇ ਤਾਂ GOM ਨੇ, ਮਤਲਬ ਮਿਨਿਸਟਰੀ ਨੇ ਇੱਕ ਦਿੱਤੀ ਹੈ ਬਣਾ ਕੇ ਬਈ ਇਹਨੂੰ ਕੀਤਾ ਜਾਏ, ਪ੍ਰਪੋਜ਼ਲ ਦਿੱਤੀ ਹੈ।
ਪ੍ਰਪੋਜ਼ਲ ਦਿੱਤਾ। ਬਿਲਕੁਲ ਠੀਕ ਹੈ।
ਲੋਕਾਂ ਦੇ ਦਿਮਾਗ 'ਚ ਆ ਗਿਆ, ਮਾਲ ਖਰੀਦਣੀ ਬੰਦ ਹੋ ਗਿਆ।
ਠੀਕ ਹੈ।
ਅੱਜ ਤੱਕ ਨੇ ਰਿਜ਼ਲਟ ਆ ਰਿਹਾ ਹੈ।
ਉਹ ਕਹਿੰਦਾ ਯਾਰ ਮੈਂ ਕਿਤੇ 12% ਤੇ ਲੱਕੀ ਜੀ ਤੋਂ ਮਾਲ ਖਰੀਦ ਲਵਾਂ ਤੇ ਪਰਸੋਂ 5% ਹੋ ਜੇ ਤੇ ਮੇਰੇ ਤਾਂ ਅੰਦਰ ਲੱਗ ਗਿਆ।
ਬਿਲਕੁਲ ਠੀਕ।
ਉਹ ਮਾਲ ਹੀ ਨਹੀਂ ਖਰੀਦ ਰਿਹਾ। ਉਹ ਜਿਹਨੂੰ 100 ਪੀਸ ਚਾਹੀਦੇ ਨੇ, ਉਹ ਕਹਿੰਦਾ ਯਾਰ ਮੇਰੇ ਕੋਲ 10 ਹੀ ਦੇ ਦਿਓ ਆਪ। ਹੁੰਦਾ ਕੀ, ਮੇਰੇ ਕੋਲ ਜਿਹੜਾ ਮੇਰੀ ਪ੍ਰੋਡਕਸ਼ਨ ਮੈਂ ਘਟਾ ਨਹੀਂ ਸਕਦਾ ਤੇ ਮੈਨੂੰ ਉਹ ਮਾਲ ਮਜਬੂਰਨ ਹੋ ਕੇ ਬਿਲੋ ਕਾਸਟ ਵੀ ਦੇਣਾ ਪੈਂਦਾ ਹੈ ਤੇ ਆਟੋਮੈਟਿਕਲੀ ਮੇਰੀ ਜਿਹੜੀ ਹੋਲਡਿੰਗ ਕਪੈਸਿਟੀ ਹੈ ਜਾਂ ਮੇਰੀ ਇੱਕ ਆਪਣਾ ਸਾਈਜ਼ ਹੈ, ਉਹ ਖਰਾਬ ਹੋ ਰਿਹਾ ਆਪਣੀ ਪ੍ਰੋਡਕਸ਼ਨ ਦਾ। ਉਹ ਆ ਹੋ ਰਿਹਾ ਸੰਦੀਪ ਜੀ। ਸੋ ਇਹ ਸਰਕਾਰ ਵੱਲੋਂ ਸਾਨੂੰ ਇੱਕ ਉਲਾਂਭਾ ਹੋ ਗਿਆ। ਸੈਕੰਡਲੀ, ਟੈਂਡਰ ਆਣ, ਅਸੀਂ ਨਹੀਂ ਕਹਿੰਦੇ ਟੈਂਡਰ ਬਿਲਕੁਲ ਨਾ ਆਣ, ਟੈਂਡਰ ਆਣ, ਲੇਕਿਨ ਟੈਂਡਰ ਦੇ ਨਾਲ ਜਿਹੜਾ ਦੂਜਾ ਬਿਜ਼ਨਸ ਸਲੋ ਹੋ ਰਿਹਾ, ਜਦੋਂ ਉਹ ਸਲੋ ਹੋ ਜਾਂਦਾ ਹੈ ਤਾਂ ਟੈਂਡਰ ਦੇ ਵਿੱਚ ਮਨਮਰਜ਼ੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉੱਥੇ ਕੰਪੀਟੀਸ਼ਨ ਵੱਧ ਜਾਂਦਾ ਹੈ। ਉਹ ਜਿਹੜੇ ਜਿਨ੍ਹਾਂ ਕੋਲ ਟੈਂਡਰ ਆਉਂਦੇ ਨੇ, ਉਹ ਆਪਣੇ ਰੇਟਾਂ ਨਾਲ ਮਾਲ ਖਰੀਦਣਾ ਸ਼ੁਰੂ ਕਰ ਦਿੰਦੇ ਨੇ।
ਇਹ ਤਾਂ ਹੋ ਗਿਆ ਇੱਕ। ਮੈਂ ਤਾਂ ਇਹ ਵੀ ਸੁਣਿਆ ਜੀ, ਇੱਕ ਤੁਸੀਂ ਪ੍ਰਧਾਨ ਹੋ, ਤੁਸੀਂ ਪ੍ਰਧਾਨ ਹੋ ਕੇ ਇਦਾਂ ਦੇ ਗਿਲੇ ਸ਼ਿਕਵੇ ਕਿਉਂ ਕਰ ਰਹੇ ਹੋ? ਉਲਟਾ ਸਾਨੂੰ ਤਾਂ ਇਹੋ ਜਿਹੀਆਂ ਵੀ ਚਰਚਾਵਾਂ ਹੈ ਕਿ ਜਿਹੜਾ ਪ੍ਰਧਾਨ ਬਣ ਜਾਂਦਾ, ਉਹਨੂੰ ਤਾਂ ਕੰਪਨੀਆਂ ਤੋਂ ਕੰਮ ਮਿਲ ਜਾਂਦਾ ਤੇ ਉਹਦੇ ਤਾਂ ਵਾਰੇ ਨਿਆਰੇ ਹੋ ਜਾਂਦੇ ਆ। ਲੋਕੀ ਤਾਂ ਇਹ ਵੀ ਕਹਿ ਰਹੇ ਕਿ ਲੱਕੀ ਜੀ ਵੀ ਜਦੋਂ ਪ੍ਰਧਾਨ ਸੀਗੇ, ਉਦੋਂ ਪਹਿਲਾਂ ਤਿੰਨ ਫੈਕਟਰੀਆਂ ਸੀ, ਹੁਣ ਚਾਰ ਹੋ ਗਈਆਂ ਤੇ ਲੱਕੀ ਜੀ ਨੂੰ ਤਾਂ ਕੰਮ ਵਧਿਆ ਹੀ ਹੈ। ਲੱਕੀ ਜੀ ਕਿਉਂ ਪਿੱਟੀ ਜਾਂਦੇ? ਚਲੋ ਬਾਕੀ ਲੋਕੀ ਪਿੱਟਣ ਤਾਂ ਪਿੱਟਣ, ਲੱਕੀ ਜੀ ਕਿਉਂ?
ਮੈਂ ਇੰਡਸਟਰੀ ਦਾ ਪਾਰਟ ਆ ਜੀ ਔਰ ਜੇ ਮੈਂ ਪ੍ਰਧਾਨ ਬਣਿਆ ਤਾਂ ਮੇਰੀ ਰਿਸਪੌਂਸਿਬਿਲਟੀ ਬਣਦੀ ਹੈ, ਬੀਇੰਗ ਪ੍ਰੈਜ਼ੀਡੈਂਟ I have to respect my chair and I should never tell lies. ਔਰ ਸੈਕੰਡਲੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਜੀ, ਇਹ ਪ੍ਰਧਾਨ ਬਣ ਕੇ ਜੀ ਤੁਹਾਨੂੰ ਇੰਡਸਟਰੀ ਦੇ ਵਿੱਚ ਆ ਕੇ ਤੁਹਾਨੂੰ ਇਦਾਂ ਦੀ ਫੈਸਿਲਿਟੀ ਹੈ, ਬਿਲਕੁਲ ਨਾ ਮੈਂ ਇਹਦੇ 'ਚ ਬਲੀਵ ਕਰਦਾ, ਨਾ ਹੀ ਮੈਂ ਕਿਸੇ ਕੋਲ ਜਾ ਕੇ ਅਨਡਿਊ ਐਡਵਾਂਟੇਜ ਨਾ ਅੱਜ ਤੱਕ ਮੰਗਿਆ, ਨਾ ਹੀ ਮੈਂ ਕਦੀ ਮੰਗਾਂਗਾ।
ਪਰ ਇਹ ਚੱਲਦਾ ਤਾਂ ਹੈ ਨਾ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹੋ ਕਿ ਇਹ ਨਹੀਂ ਚੱਲਦਾ। ਪਰਸੈਪਸ਼ਨ ਤਾਂ ਇਹ ਹੈਗੀ ਹੈ।
ਸੰਦੀਪ ਜੀ, ਮੈਂ ਤਾਂ ਆਪਣੇ ਬਾਰੇ ਦੱਸ ਸਕਦਾ ਨਾ। ਮੈਨੂੰ ਕੀ ਪਤਾ ਮੇਰੇ ਤੋਂ ਪਹਿਲੇ ਜਿਹੜੇ ਪ੍ਰਧਾਨ ਜਾਂ ਆਉਣ ਵਾਲਾ ਕੋਈ ਸੀਗਾ ਪਹਿਲੇ, ਕੀ ਹੁੰਦਾ ਮਾਰਕੀਟ। ਠੀਕ ਹੈ, ਅਸੀਂ ਜਾਂਦੇ ਹਾਂ, ਮੈਂ ਆਪਣੇ ਪੁਆਇੰਟ ਡਿਸਕਸ ਜ਼ਰੂਰ ਕਰਾਂਗਾ ਵੀ ਮੇਰਾ ਜੀ ਇਹ ਪੁਆਇੰਟ ਹੈ, ਇਹ ਕੰਪਨੀ ਨੂੰ ਆਹ ਵਾਲਾ ਪੁਆਇੰਟ ਹੈ, ਪਲੀਜ਼ ਸਾਨੂੰ ਹੈਂਡ। ਮੈਂ ਤਾਂ ਦੇਖੋ ਮੇਰੀ ਹਰ ਮੀਟਿੰਗ ਦੇ ਵਿੱਚ, ਜੇ ਮੈਂ ਐਕਮਾ ਦੀ ਮੀਟਿੰਗ 'ਚ ਬੈਠਾ, ਜੇ ਮੈਂ ਉੱਥੇ ਬੈਠਾ ਵਾਂ ਕਿਸੇ ਮਿਨਿਸਟਰੀ ਮੀਟਿੰਗ 'ਚ, ਤਾਂ ਜ਼ਰੂਰ ਇੱਕੋ ਗੱਲ ਕਹਿੰਦੇ ਹੁੰਦੇ ਆ ਬਈ hand holding of the industry should be made by the mother of industries. ਸਾਨੂੰ ਤੁਸੀਂ ਹੈਂਡ ਹੋਲਡਿੰਗ ਕੀ ਚਾਹੀਦੀ ਹੈ? ਅਸੀਂ ਪ੍ਰੋਡਕਟ ਬਾਹਰ ਅੱਛੇ ਬਣਾਈਏ। ਅਸੀਂ ਟੈਕਨੋਲੋਜੀ, ਦੇਖੋ, ਪੈਸੇ ਨਹੀਂ ਮੰਗ ਰਿਹਾ ਤੁਹਾਡੇ ਤੋਂ। ਮੈਂ ਸਿਰਫ ਮੰਗ ਰਿਹਾ ਜੀ, ਕੱਲ ਨੂੰ ਪ੍ਰੋਡਕਟ ਬਣਾਉਣਾ, ਸਾਡੇ ਤੋਂ ਪ੍ਰੋਡਕਟ ਲਓ ਤੁਸੀਂ।
ਬਿਲਕੁਲ ਠੀਕ ਹੈ।
ਔਰ ਉਹ ਜੈਨੂਅਨ ਰੇਟਸ ਤੇ ਇਦਾਂ ਲੈ ਲਓ ਬਈ ਜਿਹਦੇ ਤੁਹਾਡਾ ਨੁਕਸਾਨ ਵੀ ਨਾ ਹੋਏ। ਮੈਂ ਨਹੀਂ ਕਹਿੰਦਾ 100 ਚੀਜ਼ 100 ਰੁਪਏ ਦੇ ਬਦਲੇ 110 ਚ ਲਓ। ਤੁਸੀਂ 100 ਜਿਹੜੀ ਚੀਜ਼ ਤੁਹਾਨੂੰ ਘਰ ਪੈ ਰਹੀ ਹੈ, ਤੁਸੀਂ ਉਹਦੇ ਨਾਲ ਦੀ ਵਧੀਆ ਚੀਜ਼ ਮਿਲ ਰਹੀ ਘੱਟ ਤੋਂ 100 ਦੀ ਮੇਰੇ ਤੋਂ ਲੈ ਲਓ।
ਨਹੀਂ, ਪਰ ਇਹ ਵੀ ਤਾਂ ਗੱਲ ਹੈ ਨਾ, ਹੁਣ ਸਪੋਜ਼ ਕਰੋ, ਚਲੋ ਉਹ ਬਣਾਉਂਦੇ ਤੁਸੀਂ ਹੋ, ਠੀਕ ਹੈ, ਤੁਹਾਨੂੰ ਨਹੀਂ ਪੜਦਾ ਖਾਂਦੀ, ਤੁਸੀਂ ਨਾ ਦਿਓ।
ਸੰਦੀਪ ਜੀ, ਨਹੀਂ ਦਿਆਂਗੇ ਤਾਂ ਅਲਟੀਮੇਟਲੀ ਕੋਈ ਘਰ ਕੋਈ ਬੰਦਾ ਪ੍ਰੋਡਕਟ ਬਣਾ ਕੇ ਨਹੀਂ ਰੱਖਦਾ।
ਬਿਲਕੁਲ ਠੀਕ ਹੈ।
ਪ੍ਰੋਡਕਟ ਬਣਾਉਣ ਦੀ ਵੇਚਣੇ ਹੀ ਪੈਂਦੇ ਨੇ।
ਨਹੀਂ ਨਹੀਂ, ਮੈਂ ਇਹੀ ਕਹਿ ਰਿਹਾ, ਮਦਰ ਇੰਡਸਟਰੀ ਕਿਹੜਾ ਗਲੇ ਤੇ ਅੰਗੂਠਾ ਰੱਖਦੀ ਆ ਕੇ ਕਿ ਤੈਨੂੰ ਮੈਨੂੰ ਹੀ ਦੇਣਾ ਪਊਗਾ? Open, there is a open market. ਤੁਹਾਡੇ ਵਰਗੇ ਤਾਂ ਬੰਦੇ ਇੰਨੇ ਕੁਆਲਿਟੀ ਪ੍ਰੋਡਕਟ ਬਣਾਉਂਦੇ, ਆਪਾਂ ਕਿਉਂ ਖਾਲੀ ਉਹਨਾਂ ਤੇ ਹੀ ਡਿਪੈਂਡੈਂਟ ਹੈ? ਤੁਸੀਂ ਵੀ ਤਾਂ ਦੇਖੋ, ਜੇ ਉਹਨਾਂ ਦਾ ਤੁਹਾਡੇ ਬਿਨਾਂ ਗੁਜ਼ਾਰਾ ਹੈਗਾ ਤੇ ਤੁਹਾਡਾ ਵੀ ਉਹਨਾਂ ਦੇ ਬਿਨਾਂ ਗੁਜ਼ਾਰਾ ਹੈਗਾ। ਆਪਾਂ ਓਪਨ ਮਾਰਕੀਟ 'ਚ ਵੀ ਵੇਚ ਸਕਦੇ ਹਾਂ। ਠੀਕ ਹੈ ਤੁਹਾਡੀ ਗੱਲ ਕਿ ਇੱਦਾਂ ਦੇ ਇਮੋਸ਼ਨਸ ਹੋਣੇ ਚਾਹੀਦੇ, ਇੱਕ ਵਿਹਾਰ ਸਹਿਚਾਰ, ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ। ਪਰ ਆਪਾਂ ਜੇ ਕਹੀਏ, ਅਗਲਾ ਵੀ ਕਹਿੰਦਾ ਕਿ ਮੈਨੂੰ ਕੀ ਲੋੜ ਪਈ ਹੈ, ਮੈਂ ਕੰਮ ਮੇਰੇ ਕੋਲ ਹੈ, ਮੈਂ ਲੈ ਕੇ ਆਇਆ, ਮੈਂ ਕਿਉਂ ਦੇਵਾਂ? ਉਹ ਆਪਣਾ ਜਿਹੜਾ ਬਿਜ਼ਨਸ ਮਾਈਂਡਡ ਹੈ।
ਸੰਦੀਪ ਜੀ, ਫਿਰ ਆਪਾਂ ਕੰਟਰੀ ਗਰੋਥ ਲਈ ਕੁਛ ਨਹੀਂ ਸੋਚਦੇ? ਸੋ ਤੁਹਾਡੇ ਹਿਸਾਬ ਨਾਲ ਫਿਰ ਆਪਣੀ ਗਰੋਥ ਲਈ ਸੋਚਦੇ ਹਾਂ, ਫਿਰ ਤਾਂ ਜੋ ਮਰਜ਼ੀ ਕਰੀ ਜਾਈਏ। ਪਰ ਲੇਕਿਨ ਜੇ ਤੁਸੀਂ ਆਪਣੇ ਆਪ ਨੂੰ ਨੈਸ਼ਨਲਿਸਟਿਕ ਵੀ ਕਹਿੰਦੇ ਹੋ, ਕੰਟਰੀ ਦਾ ਭਲਾ ਵੀ ਕਹਿੰਦੇ ਹੋ, ਆਪਣੀ ਇੰਡਸਟਰੀ ਵੀ ਦੇਖੋ, ਅਲਟੀਮੇਟਲੀ ਇੰਡਸਟਰੀ ਜੇ ਇੱਥੇ ਦੀ ਪ੍ਰਫੁੱਲਤ ਕਰਨੀ ਹੈ, ਜੇ ਤੁਸੀਂ ਦੇਖੋ, ਤੁਸੀਂ ਆਪਣਾ ਕੰਮ ਵਧਾਉਣਾ ਚਾਹੁੰਦੇ ਹੋ, ਸਪੋਜ਼ ਸੰਦੀਪ ਜੀ, ਤੁਸੀਂ ਮਦਰ ਆਫ ਇੰਡਸਟਰੀ the part ਹੋ, ਤੁਸੀਂ ਜੇ ਆਪਣੇ ਆਪ ਨੂੰ ਵਧਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਵੱਡਾ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਇੱਥੇ ਦੀ ਇੰਡਸਟਰੀ ਨੂੰ ਗਰੋ ਕਰੋਗੇ, ਜੇ ਤੁਸੀਂ ਇੱਥੇ ਦੇ ਪ੍ਰੋਡਕਟਸ ਉਹੋ ਜਿਹੇ ਬਣਾਓਗੇ, ਤਾਂ ਤੁਸੀਂ ਮੇਰੇ ਤੋਂ ਲੈ ਕੇ ਪ੍ਰੋਡਕਟ ਆਪਣੇ ਤਾਂ ਲਾ ਹੀ ਰਹੇ ਹੋ, ਤੁਹਾਡੀ ਉਹਦੇ ਪ੍ਰੋਡਕਟਸ ਜੋ ਤੁਸੀਂ ਬਾਹਰ ਐਕਸਪੋਰਟ ਕਰੋਗੇ ਤੇ ਤੁਹਾਡਾ ਵੀ ਤਾਂ ਫਾਇਦਾ ਹੋਏਗਾ, ਤੁਹਾਡੀ ਟਰਨਓਵਰਾਂ ਨਹੀਂ ਵਧਣਗੀਆਂ ਉਹਨਾਂ ਨਾਲ?
ਨਹੀਂ ਨਹੀਂ, ਬਿਲਕੁਲ।
ਫਿਰ ਤੁਸੀਂ ਆਪਣੀ ਇੰਡਸਟਰੀ, ਇੱਕ ਆਦਮੀ ਅਮੀਰ ਨਹੀਂ ਹੁੰਦਾ ਹੁੰਦਾ। ਸੌਰੀ, ਮੇਰਾ ਗਲਾ ਥੋੜਾ ਖਰਾਬ ਹੈ। ਅਮੀਰੀ ਇੰਡਸਟਰੀ ਦੀ ਹੋਣੀ ਚਾਹੀਦੀ ਹੈ, ਨਾ ਕਿ ਇੱਕ ਇਨਸਾਨ।
ਬਿਲਕੁਲ ਠੀਕ। ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਕੱਲੇ ਆਪ ਅੱਗੇ ਨਹੀਂ ਵਧਣਾ ਚਾਹੀਦਾ, ਆਪਣਾ ਅੱਗੇ ਵਧਣਾ ਤੇ ਆਪਣਾ ਆਸੇ-ਪਾਸੇ ਦਾ ਆਲਾ ਦੁਆਲਾ ਇਨਫਰਾਸਟ੍ਰਕਚਰ ਵੀ ਅੱਗੇ ਵਧਣਾ ਚਾਹੀਦਾ, ਤਾਂ ਹੀ ਫਾਇਦਾ ਹੈ ਅੱਗੇ ਵਧਣ ਦਾ।
ਦੇਖੋ, ਗਾਰਡਨ ਪੂਰਾ ਖਿਲਿਆ ਹੋਏ ਨਾ, ਤਾਂ ਖੁਸ਼ਬੂ ਉਹਦੀ ਪੂਰੀ ਦੁਨੀਆ 'ਚ ਫੈਲਦੀ ਹੈ ਔਰ ਉਹਦਾ ਹੀ ਤੁਹਾਨੂੰ ਫਾਇਦਾ ਹੋਏਗਾ। ਮਦਰ ਆਫ ਇੰਡਸਟਰੀ ਨੂੰ ਵੀ ਉਸ ਚੀਜ਼ ਦਾ ਫਾਇਦਾ ਹੋਏਗਾ ਜਦੋਂ ਇੱਥੇ ਇੰਡਸਟਰੀ ਗਰੋ ਕਰੇਗੀ, ਉਹ ਉੱਦਾਂ ਦੇ ਪ੍ਰੋਡਕਟਸ ਬਣਾਏਗੀ ਜਿਹੜੇ ਤੁਸੀਂ ਦੁਨੀਆ ਦੇ ਕਿਸੇ ਕੋਨੇ ਜਾਓ, ਸਵੇਰੇ ਕਹੋ ਜੀ ਮੈਂ ਆਹ ਪ੍ਰੋਡਕਟਸ ਤੁਹਾਨੂੰ ਦੇਣਾ, ਉਹ ਕਹੇਗਾ ਦਿਓ ਜੀ, ਉਹ ਕਹੇਗਾ ਲਓ ਜੀ ਲਓ। ਇਹ ਨਹੀਂ ਵੀ ਮੈਂ ਫਿਰ ਉਹਨਾਂ ਨੂੰ ਡਿਵੈਲਪ ਇੱਥੇ ਕਰਾਂ। ਅੱਜ ਇੰਡਸਟਰੀ ਨੂੰ ਡਿਵੈਲਪ ਕਰਾਉਣਾ ਕੰਮ ਸਭ ਹੈ।
ਸਰ, ਮੈਂ ਇਹ ਪੁੱਛਣਾ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਐਜ਼ ਏ ਬੀਇੰਗ ਪ੍ਰੈਜ਼ੀਡੈਂਟ ਹੋਣ ਦੇ ਬਾਅਦ ਨਾਤੇ ਤੁਸੀਂ ਇਹ ਚੀਜ਼ ਫੀਲ ਕੀਤੀ ਹੈ, ਤੁਸੀਂ ਬੋਲ ਵੀ ਰਹੇ ਹੋ ਔਨ ਰਿਕਾਰਡ, ਕਿ ਕਦੀ ਤੁਸੀਂ ਕੋਸ਼ਿਸ਼ ਕੀਤੀ ਮਦਰ ਇੰਡਸਟਰੀ ਨਾਲ ਇੱਦਾਂ ਦੀ ਗੱਲ ਕਰਨ ਦੀ ਜਾਂ ਮਤਲਬ ਉਹਨਾਂ ਨੇ ਇਗਨੋਰ ਹੀ ਕਰਤਾ?
ਦੇਖੋ, ਮੈਨੂੰ ਕਦੀ ਇੱਦਾਂ ਦੀ ਇਗਨੋਰ ਨਹੀਂ ਮੈਨੂੰ ਕਦੀ ਕਿਸੇ ਨੇ ਕੀਤਾ ਐ ਮੈਂ ਤੁਹਾਨੂੰ ਕਹਾਂ, ਤੇ ਜੇ ਅਸੀਂ ਕੁਝ ਪ੍ਰੋਡਕਟਸ ਨਹੀਂ, ਇਸ ਟੌਪਿਕ ਤੇ ਕਦੀ ਇਸ ਤਰ੍ਹਾਂ ਦੀ
ਇਸ ਟੌਪਿਕ ਤੇ? ਕਦੀ ਗੱਲ ਕਰਨ ਦੀ ਮਤਲਬ ਕਦੀ ਆਪਾਂ ਇੱਦਾਂ ਸਾਹਮਣੇ ਬਹਿ ਕੇ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਕਦੀ ਮੁੱਦਾ ਚੱਕਿਆ? ਹੋ ਸਕਦਾ ਤੁਹਾਡੀ ਗੱਲ, ਕਿਉਂਕਿ ਤੁਸੀਂ ਸਮਝਾ ਰਹੇ ਹੋ ਅੱਜ, ਸਾਨੂੰ ਵੀ ਸਮਝਾ ਰਹੇ ਹੋ, ਹੋ ਸਕਦਾ ਸਾਹਮਣੇ ਟੇਬਲ ਟਾਕ ਤੇ ਗੱਲਾਂ ਸਮਝ ਲੱਗ
ਬਿਲਕੁਲ, ਮੀਟਿੰਗ 'ਚ ਸਾਡੀਆਂ ਗੱਲਾਂ ਹੁੰਦੀਆਂ ਨੇ। That we ਬਿਲਕੁਲ ਹੁੰਦੀਆਂ ਨੇ।
mother industry ਨਾਲ ਵੀ? ਪਰ ਮਦਰ ਇੰਡਸਟਰੀ ਤੁਸੀਂ ਕਹਿੰਦੇ ਹੋ ਅੱਜ ਸਮਝਣ ਲਈ ਤਿਆਰ ਨਹੀਂ।
ਨਹੀਂ, ਮੈਂ ਕੀ ਕਹਿ ਰਿਹਾ ਤੁਹਾਨੂੰ, ਤੁਸੀਂ ਉਸ ਚੀਜ਼ ਨੂੰ ਗਲਤ ਐਂਗਲ ਤੇ ਨਾ ਲੈ ਕੇ ਚੱਲੀਏ।
ਮਦਰ ਇੰਡਸਟਰੀ ਜਿਹੜੀ ਹੈ, ਉਹ ਉਹਨਾਂ ਦੇ ਵਿੱਚ ਕੀ ਚੱਕਰ ਹੈ? ਇਸ ਟਾਈਮ ਟੈਂਡਰ ਦੀ ਦੌੜ ਹੈ। ਮੈਂ ਤੁਹਾਨੂੰ ਕੀ ਕਿਹਾ, ਇਹ ਸਾਰੀ ਜਿਹੜੀ ਇੰਡਸਟਰੀ ਟੈਂਡਰ ਦੇ ਪਿੱਛੇ ਲੱਗ ਗਈ ਹੈ।
ਪਰ ਮਦਰ ਇੰਡਸਟਰੀ ਦੀ ਜਿੱਥੇ ਤੱਕ ਸਾਨੂੰ ਬਾਜ਼ਾਰੀ ਚਰਚਾਵਾਂ ਤੋਂ ਹੀ ਪਤਾ ਲੱਗਦਾ, ਤੁਸੀਂ ਦੱਸ ਸਕਦੇ ਹੋ ਕਿ ਮਦਰ ਇੰਡਸਟਰੀ ਤਾਂ ਸਾਰੀ ਰਲ ਕੇ ਅੱਜ ਦੇ ਟਾਈਮ 'ਚ ਟੈਂਡਰ ਲੈਂਦੀ ਹੈ। ਈਵਨ ਅੱਜ ਤਾਂ ਹਾਲਾਤ ਇਦਾਂ ਦੇ ਹੋ ਗਏ ਹੈ ਕਿ ਇੱਕ ਕੰਪਨੀ ਦਾ ਸਾਈਕਲ ਦੂਸਰੀ ਕੰਪਨੀ ਦੇ ਵਿੱਚ ਬਣਦਾ ਪਿਆ ਔਰ ਅੱਗੇ ਚਾਹੇ ਜ਼ਰੂਰ ਇਹਨਾਂ 'ਚ ਵਾਰ ਹੁੰਦੀ ਸੀ, ਪਰ they are doing work as a team member। ਔਰ ਈਵਨ ਅੱਜ ਆਪਾਂ ਨਾਮ ਨਹੀਂ ਲੈਂਦੇ, ਇਹ ਕੰਪਨੀ ਦਾ ਸਾਈਕਲ ਪਿਓਰਲੀ ਬੀ ਕੰਪਨੀ 'ਚ ਵੀ ਬਣ ਰਿਹਾ, ਕਿਉਂਕਿ ਉਹ ਇੱਕ ਟੈਂਡਰ ਆਂਦਾ, ਸਾਰੇ ਆਪਸ 'ਚ ਵੰਡ ਲੈਂਦੇ। ਇਹ ਬਾਜ਼ਾਰੀ ਚਰਚਾਵਾਂ ਹੈ। ਔਰ ਉਹਦੇ ਵਿੱਚ ਕੀ ਹੈ, ਉਹ ਕਹਿੰਦੇ ਏ ਦਾ ਸਾਈਕਲ ਬੀ 'ਚ ਵੀ ਬਣ ਰਿਹਾ, ਏ ਦਾ ਸਾਈਕਲ ਸੀ 'ਚ ਵੀ ਬਣ ਰਿਹਾ, ਏ ਦਾ ਸਾਈਕਲ ਡੀ 'ਚ ਵੀ ਬਣ ਰਿਹਾ, ਪੂਰਾ ਕੰਪਲੀਟ ਬਣ ਕੇ ਆਂਦਾ। ਔਰ ਜਦੋਂ ਬੀ ਦੀ ਵਾਰੀ ਆਂਦੀ ਤਾਂ ਬੀ ਦਾ ਕੰਮ ਸਾਰਿਆਂ 'ਚ ਹੋ ਜਾਂਦਾ। ਤੋ ਅੱਜ ਤਾਂ ਓਪਨਲੀ ਇਦਾਂ ਦੀ ਗੱਲ ਹੈ, ਜੇ ਉਹ ਟੀਮ ਵਰਕ ਹੋ ਸਕਦਾ ਤੇ ਤੁਹਾਡੇ ਨਾਲ ਕਿਉਂ ਨਹੀਂ ਹੋ ਪਾ ਰਿਹਾ?
ਸੰਦੀਪ ਜੀ, ਟੈਂਡਰ ਦੇ ਵਿੱਚ ਸਾਈਕਲ ਕੋਈ ਆਪਾਂ ਹਾਈ ਐਂਡ ਸਾਈਕਲ ਬਣਾ ਰਹੇ ਹਾਂ? ਤੁਸੀਂ ਮੇਰੀ ਗੱਲ ਨੂੰ ਅਜੇ ਨਹੀਂ ਸਮਝੇ ਨਹੀਂ। ਤੁਸੀਂ ਗਰੋ ਕਰਨਾ ਚਾਹੇ, ਤੁਸੀਂ ਕਿਹਾ ਇੰਡਸਟਰੀ ਦੀ ਕੰਡੀਸ਼ਨ, ਇੰਡਸਟਰੀ ਕਨਵੈਨਸ਼ਨਲ ਵੇ ਤੇ ਰਹੇ ਹਮੇਸ਼ਾ। ਤੁਸੀਂ ਗੱਲ ਕਹਿ ਰਹੇ ਵੀ ਉਹਨਾਂ ਦੀ ਟੀਮਿੰਗ ਹੈ ਵੀ A, B, C ਇਕੱਠੇ ਹੋ ਕੇ ਬਣਾ ਰਹੇ ਨੇ।
ਨਹੀਂ, ਤੁਸੀਂ ਕਿਹਾ ਨਾ ਟੈਂਡਰ 'ਚ ਕੰਪੀਟੀਸ਼ਨ ਚੱਲ ਰਿਹਾ, ਹੋੜ ਲੱਗੀ ਹੋਈ ਹੈ।
ਹੈਗਾ ਨਹੀਂ, ਕੰਪੀਟੀਸ਼ਨ ਸਾਡੇ ਨਾਲ ਪਾਰਟਸ ਬਣਾ ਲਾ ਰਹੇ ਨੇ।
ਅੱਛਾ, ਮਤਲਬ ਆਪ ਉਹ ਟੀਮ ਵਰਕ ਕਰ ਰਹੇ ਆ ਪਰ ਪਾਰਟਸ ਵਾਲਿਆਂ ਨੂੰ ਕੰਪੀਟੀਸ਼ਨ ਕਰਾ ਰਹੇ ਆ।
ਉਹ ਸਾਡੇ ਨਾਲ ਕੰਪੀਟੀਸ਼ਨ, ਦੇਖੋ ਅਸੀਂ ਉਹ ਆਪਸ 'ਚ ਦੇਖੋ, ਬੜੇ ਜਿਹੜੇ ਪਲੇਅਰਸ ਨੇ ਉਹ ਆਪਸ 'ਚ A the B ਬਣਾ ਰਿਹਾ, B ਦਾ C, ਉਹ ਸਾਨੂੰ ਨਹੀਂ ਪਤਾ ਲੱਗਦਾ ਘਰ ਬੈਠੇ, ਨਾ ਹੀ ਕੋਈ ਸਾਨੂੰ ਉਸ ਚੀਜ਼ ਦੀ ਇਲਮ ਹੈ, ਨਾ ਹੀ ਸਾਨੂੰ ਪਤਾ।
ਬਿਲਕੁਲ ਠੀਕ।
ਸਾਨੂੰ ਤਾਂ ਆਰਡਰ ਆਉਂਦਾ ਹੈ ਵੀ ਤੁਸੀਂ ਸਾਨੂੰ ਆਹ ਪ੍ਰੋਡਕਟ ਦੇ ਦਿਓ।
ਲੱਕੀ ਜੀ, ਅਸੀਂ ਮੀਡੀਆ 'ਚ ਬੈਠੇ ਹਾਂ, ਜੇ ਸਾਨੂੰ ਬਾਜ਼ਾਰੀ ਚਰਚਾਵਾਂ ਤੋਂ ਪਤਾ ਲੱਗ ਸਕਦਾ ਤੇ ਤੁਸੀਂ ਤਾਂ ਇੰਡਸਟਰੀ ਦੇ ਪ੍ਰਧਾਨ ਹੋ। ਇਹ ਜਦ ਇੰਨੇ ਬੋਲਡ ਹੋ ਕੇ ਬੋਲ ਰਹੇ ਹੋ ਤੇ ਘੱਟੋ ਘੱਟ ਐ ਤਾਂ ਨਾ ਕਹੋ ਕਿ ਮੈਨੂੰ ਨਹੀਂ ਪਤਾ।
ਚਲੋ ਨਹੀਂ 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 ਨਹੀਂ
ਠੀਕ ਹੈ, ਤੁਸੀਂ ਨਾ ਬੋਲੋ ਉਹ ਸਮਝਦੇ ਆ, ਪਰ ਇਹ ਨਾ ਹੋਵੇ ਕਿ ਤੁਸੀਂ ਪਤਾ ਨਹੀਂ ਹੈਗਾ।
ਸੰਦੀਪ ਜੀ, ਮੇਰੇ ਕਹਿਣ ਦਾ ਮਤਲਬ ਜਿੱਦਾਂ ਤੁਹਾਨੂੰ ਪਤਾ ਲੱਗਦਾ ਉਸ ਤਰ੍ਹਾਂ ਹੀ ਸਾਨੂੰ, ਬਟ ਉਹਦੇ ਵਿੱਚ ਇਹਨਾਂ ਦੀ ਆਪਸ ਦੀ ਅੰਡਰਸਟੈਂਡਿੰਗ ਨੂੰ ਨੋਬਡੀ can ਚੈਲੰਜ it.
ਚਲੋ ਉਹ ਤਾਂ ਜੀ ਬਿਲਕੁਲ ਠੀਕ ਹੈ, ਉਹ ਤਾਂ ਟੀਮ ਵਰਕ ਹੈ ਜੀ।
ਠੀਕ ਹੈ ਨਾ ਮੇਰੇ ਕਹਿਣ ਦਾ? But competition I am talking is of the parts, ਜਿੱਥੋਂ ਇਹ ਗੈਦਰ ਕਰਦੇ ਨੇ ਉਹਨਾਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ।
ਜੀ ਜੀ। ਸੋ ਸਿੱਧੇ ਸਿੱਧੇ ਤੌਰ ਤੇ ਤੁਸੀਂ ਇੱਕ ਇਹ ਕਹਿ ਰਹੇ ਹੋ ਕਿ ਇੱਕ ਵਰਸਟ ਸਿਚੁਏਸ਼ਨ ਆ ਚੁੱਕੀ ਹੈ ਕਿ ਅੱਜ ਮਦਰ ਇੰਡਸਟਰੀ ਹੈਂਡ ਹੋਲਡਿੰਗ ਦੀ ਬਜਾਏ ਉਹ ਵੈਂਡਰਾਂ ਨੂੰ ਆਪਣੇ ਪ੍ਰੋਫਿਟ ਵਧਾ ਰਹੀ ਹੈਗੀ ਹੈ, ਜਾਂ ਉਹਨਾਂ ਦੀ ਕੋਈ ਮਜਬੂਰੀ ਹੈਗੀ ਹੈ ਕਿ ਉਹ ਵੈਂਡਰਾਂ ਨੂੰ ਪੂਰਾ ਨਿਚੋੜਨ ਤੇ ਲੱਗੇ ਹੋਏ।
ਬਿਲਕੁਲ ਜੀ ਸੰਦੀਪ ਜੀ, ਮੈਂ ਤਾਂ ਕਹਿ ਰਿਹਾ ਵੈਂਡਰਸ ਦੇ ਪੱਲੇ ਕੁਛ ਨਹੀਂ ਪੈ ਰਿਹਾ। ਕਿਉਂ? ਵੈਂਡਰਸ ਦੇ ਡਿਮਾਂਡ ਐਂਡ ਸਪਲਾਈ ਇੰਨੀ ਹਿਲ ਚੁੱਕੀ ਹੈ ਵੀ ਵੈਂਡਰਸ, because trade ਜਿਹੜਾ ਸਿਰਫ ਇਸ ਟਾਈਮ ਟੈਂਡਰ ਦੇ ਬੇਸ ਤੇ ਚੱਲ ਰਿਹਾ ਔਰ ਟੈਂਡਰ ਦੇ ਵਿੱਚ ਇੰਨਾ ਕੰਪੀਟੀਸ਼ਨ ਕਰਾਤਾ ਉਹਨਾਂ ਨੇ ਆਪਸ ਤੁਹਾਡਾ ਵੀ ਤੁਹਾਡੇ ਲਈ ਕੁਝ ਮੈਂ ਜਿਹਨਾਂ ਕੋਲ ਟੈਂਡਰ ਆਉਂਦੇ ਨੇ,
ਜੀ। ਕਿਹਨਾਂ ਨੇ? ਨਹੀਂ ਨਹੀਂ, ਕਿਹਨਾਂ ਨੇ ਕਰਾਤਾ? ਮਦਰ ਇੰਡਸਟਰੀ ਨੇ?
ਨਹੀਂ, ਜਿਹਨਾਂ ਕੋਲ ਵੀ ਟੈਂਡਰ ਆਉਂਦੇ ਨਹੀਂ, ਹੋਰ ਵੀ ਚਲੋ ਆਉਣ ਵਾਲੇ ਹੋਰ ਵੀ ਪਲੇਅਰ ਹੈਗੇ ਨੇ, ਜਿਹੜੇ ਵੀ ਟੈਂਡਰ ਆਉਂਦੇ ਨੇ ਉਹਨਾਂ ਦੇ ਵਿੱਚ ਉਹ ਆਪਸ ਬਹੁਤ ਜ਼ਿਆਦਾ ਕੰਪੀਟੀਸ਼ਨ ਹੋ ਜਾਂਦਾ, ਬਿਲਕੁਲ ਕੰਪੀਟੀਸ਼ਨ ਹੈਗਾ।
ਉਹੀ ਮਦਰ ਇੰਡਸਟਰੀ। ਚਲੋ ਜਿਹਦੇ ਕੋਲ ਜਿਹੜੀ ਵੀ ਕੰਪਨੀ ਟੈਂਡਰ ਲੈਂਦੀ ਹੈ ਜੀ, ਉਹ ਵੈਂਡਰਾਂ 'ਚ ਕੰਪੀਟੀਸ਼ਨ ਕਰਾ ਰਹੇ ਆ। ਤੇ ਜੇ ਉਹ ਸਾਰੇ ਇਕੱਠੇ ਹੋ ਸਕਦੇ ਤੇ ਕੀ ਵੈਂਡਰ ਇਕੱਠੇ ਨਹੀਂ ਹੋ ਸਕਦੇ?
ਉਹ ਵੈਂਡਰ ਦੇ ਕਿਉਂਕਿ ਨਹੀਂ ਅਗਲਾ ਉਹ ਨਹੀਂ ਇਕੱਠੇ ਹੋ ਪਾਉਂਦੇ, ਥੋੜ੍ਹੇ ਬੰਦੇ ਇਕੱਠੇ ਹੋਣੇ ਜ਼ਰੂਰੀ, ਉਹ ਸੌਖਾ ਹੁੰਦਾ, ਇੱਕ ਦੇ 1000 ਬੰਦਾ ਇਕੱਠਾ ਹੋਣਾ ਬਹੁਤ ਔਖਾ ਹੁੰਦਾ।
ਜੀ ਬਿਲਕੁਲ ਬਿਲਕੁਲ। ਸੋ have you tried ਕਿ ਵੈਂਡਰ ਇਕੱਠੇ ਕੀਤੇ ਜਾਣ?
ਨਹੀਂ, I have never tried because ਮੈਂ ਪਿੱਛੇ ਗੱਲ ਜ਼ਰੂਰ ਕੀਤੀ ਸੀ ਆਪਣੇ ਮੈਂਬਰਸ ਵੀ ਆਪਣੀ, ਮੈਨੂੰ ਫੋਨ ਆਉਂਦੇ ਨੇ, ਪ੍ਰਧਾਨ ਜੀ ਸਾਡੀਆਂ ਫੈਕਟਰੀਆਂ ਬਹੁਤ ਮੁਸ਼ਕਲ ਚੱਲਦੀਆਂ ਪਈਆਂ, ਤੇ ਮੈਂ ਕਿਹਾ ਜੀ ਤੁਸੀਂ ਇੱਕ ਸਿੰਗਲ ਸਿੰਗਲ ਪਾਰਟ ਦੀ ਅਸੀਂ ਮੀਟਿੰਗ ਰੱਖ ਲੈਂਦੇ ਹਾਂ, ਵੀ ਕਮ ਫਾਰਵਰਡ, ਮੈਨੂੰ 40 ਬੰਦੇ ਦਾ ਨਾਮ ਦਿਓ, ਕਿਹੜੀ ਆਈਟਮ ਦੇ ਇਕੱਠੇ ਆਪਾਂ ਬਹਿ ਜਾਂਦੇ ਹਾਂ, ਆਪਾਂ ਬੈਠ ਕੇ ਡਿਸਕਸ।
ਜੀ ਜੀ ਜੀ
ਬਟ ਉਹਦੇ ਵਿੱਚ ਮੈਂ ਤੁਹਾਡੀ ਪਰਸਨਲ ਕੋਈ ਇੱਦਾਂ ਦੀ ਗੱਲ ਨਹੀਂ ਹੋਏਗੀ ਵੀ ਜੀ ਤੁਸੀਂ ਕਿੰਨੇ ਦਾ ਮਾਲ ਕਿਹਨੂੰ ਵੇਚਿਆ, ਤੁਸੀਂ ਮਾਲ ਕਿੰਨੇ ਦਾ ਖਰੀਦੇ ਹੋ। You come and discuss your problems. ਦੇਖੋ, ਯੂਨਿਟੀ ਤੁਹਾਡੇ 'ਚ ਹੋਏਗੀ ਤਾਂ ਤੁਹਾਡੇ ਆਪਣੇ ਆਪ ਹੀ ਹੱਲ ਹੋ ਜਾਣਗੇ। ਤਾਂ ਅਸੀਂ ਸਟਾਰਟ ਕਰ ਰਹੇ ਹਾਂ ਬਹੁਤ ਜਲਦੀ, ਅਗਲੇ ਹਫਤੇ ਤੋਂ ਹੀ ਮੈਂ ਹਰ ਆਈਟਮ ਹਰ ਆਈਟਮ ਵਾਈਜ਼, because industry ਦੀ ਮੇਰੇ ਕੋਲ ਆ ਕੇ ਜੋ ਗੱਲਾਂ ਹੁੰਦੀਆਂ, ਮੈਂ ਵੀ ਪਾਰਟ ਆ ਇੰਡਸਟਰੀ ਦਾ।
ਲੈ ਰਹੇ ਹੋ।
ਮੈਂ ਇਨਸਾਨ ਆ, ਮੈਂ ਮਸ਼ੀਨ ਰੋਬੋਟ ਨਹੀਂ ਆ। ਅਸੀਂ ਵੀ ਆਪਣੇ ਆਪ ਨੂੰ ਦੇਖ ਰਹੇ ਹਾਂ ਬਈ ਅਸੀਂ ਜੇ ਸਾਡੀ ਟਰਨਓਵਰ ਉਨੀ ਹੋਈ ਜਾਂਦੀ ਸਪੋਜ਼ ਸਾਰੇ ਸਾਲ ਬਾਅਦ, ਲੇਕਿਨ ਸਾਡੇ ਕੋਲ ਸਾਡੀ ਇਨਕਮ ਹੈ ਨਹੀਂ ਗੀਆਂ, ਤੇ ਉਹ ਕਿਉਂ ਨਹੀਂ ਹੈਗੀਆਂ?
ਜਿੱਦਾਂ ਅੱਜ ਤੁਸੀਂ ਇੰਨਾ ਬੋਲਡਲੀ ਬੋਲ ਰਹੇ ਹੋ, ਅੱਜ ਇੰਨਾ ਚੀਜ਼ ਤੁਹਾਡਾ ਦਰਦ ਆ ਰਿਹਾ ਹੈ, ਤੁਹਾਨੂੰ ਡਰ ਨਹੀਂ ਲੱਗਦਾ ਕੱਲ੍ਹ ਨੂੰ, ਤੁਸੀਂ ਆਪ ਹੀ ਕਹਿ ਰਹੇ ਹੋ, ਤੁਸੀਂ ਵੀ ਇੱਕ ਵੈਂਡਰ ਵੀ ਹੋ, ਚਲੋ ਪ੍ਰਧਾਨ ਹੋ ਪਰ ਪੈਰਲਲੀ ਇੱਕ ਵੈਂਡਰ ਵੀ ਹੋ, ਕੱਲ੍ਹ ਨੂੰ ਤੁਹਾਨੂੰ ਹੀ ਮਦਰ ਇੰਡਸਟਰੀ ਕਹਿ ਦੇ ਜਾਓ ਜੀ ਤੁਹਾਡੇ ਤੋਂ ਮਾਲ ਹੀ ਨਹੀਂ ਲੈਣਾ, ਤੂੰ ਜਿਹੜੇ ਮਰਜ਼ੀ ਰੇਟ ਤੇ ਦੇ, ਫਿਰ ਉਦੋਂ ਕੀ ਕਰੋਗੇ?
ਮੈਂ ਕੋਈ ਇਸ ਤਰ੍ਹਾਂ ਦੀ ਗੱਲ ਕਿਹੜੇ ਪਾਸੇ ਉਹ ਕਿਸੇ ਦੀ ਮੈਂ ਉਹ ਕਹਿੰਦੇ ਨਾ ਕੋਈ ਗਲਤ ਗੱਲ ਕਹੀ ਹੋਏ ਕਿਸੇ ਪਾਸੇ।
ਤੁਸੀਂ ਗਲਤ ਨਹੀਂ ਕੀਤੀ, ਸਮਝਣ ਦਾ ਤਾਂ ਨਜ਼ਰੀਆ ਮੇਰਾ ਹੈ ਨਾ ਸਾਹਮਣੇ ਵਾਲੇ।
ਮੈਂ ਤਾਂ ਸਿਰਫ ਇੰਨਾ ਦੱਸਿਆ ਵੀ ਮਦਰ ਇੰਡਸਟਰੀ ਜਿਹੜੀਆਂ ਨੇ ਉਹ ਆਪਣੀ ਇੰਡਸਟਰੀ ਨੂੰ ਗਰੋ ਕਰਾਉਣ ਦੀ ਹੈਂਡ ਹੋਲਡਿੰਗ ਕਰਨ, ਠੀਕ ਹੈ। ਔਰ ਜਿਹੜਾ ਤੁਸੀਂ ਗੱਲ ਕਹੀ ਵੀ ਉਹਨਾਂ ਦਾ ਕੰਪੀਟੀਸ਼ਨ ਜਿਹੜਾ ਹੈਗਾ, ਕਿਉਂਕਿ ਜਦੋਂ ਡਿਮਾਂਡ ਸਪਲਾਈ ਇੰਨੀ ਹੋ ਜਾਏਗੀ ਔਰ ਜੋ ਟੈਂਡਰਸ ਦੇ ਵਿੱਚ ਜਦੋਂ ਓਪਨ ਕਰ ਦਿੰਦੇ ਆ, ਤਾਂ ਉਹਦੇ ਵਿੱਚ ਤਾਂ ਫਿਰ ਦੇਖੋ ਜੇ 100 ਰੁਪਏ ਚੀਜ਼ ਕੋਈ ਬੰਦੇ ਨੂੰ 70 ਰੁਪਏ ਦੀ ਮਿਲ ਰਹੀ ਹੈ ਤਾਂ ਉਹਨੇ ਵੀ ਦੂਜੇ ਪਾਸੇ ਮਾਲ ਵੇਚਣਾ ਹੈ, ਤਾਂ ਇਹ ਹੋ ਰਿਹਾ। ਲੇਕਿਨ ਜੇ ਅਸੀਂ ਸਾਈਕਲ ਨੂੰ ਇੰਨਾ ਅੱਛਾ ਬਣਾ ਲਈਏ ਵੀ ਸਾਈਕਲ ਸੈਗਮੈਂਟ ਦੇ ਵਿੱਚ ਇਹ ਸਾਈਕਲ ਟੈਂਡਰ ਤੋਂ ਇਲਾਵਾ ਦੂਜਾ ਸਾਈਕਲ ਵੀ ਡੋਮੈਸਟਿਕ ਮਾਲ ਵਿਕਣਾ ਵਧੀਆ ਤਰੀਕੇ ਹੋ ਜੇ, ਜਿਹੜੇ ਪੈਰਲਲ ਆਪਾਂ ਜਿਹਨੂੰ ਆਪਾਂ ਇੱਕ ਤਾਂ ਆਰਗੇਨਾਈਜ਼ ਸੈਕਟਰ ਹੋ ਗਏ, ਅਨਆਰਗੇਨਾਈਜ਼ ਸੈਕਟਰ ਹੋ ਗਿਆ, ਉਹਨਾਂ ਨੂੰ ਹੀ ਮਾਲ ਵਿਕਣਾ ਸ਼ੁਰੂ ਹੋ ਜਾਏ ਵਧੀਆ। ਸੰਦੀਪ ਜੀ, ਤੁਸੀਂ ਮੈਂ ਇੱਕ ਫੈਕਟਰੀ ਗਿਆ, ਮੈਂ ਨਾਮ ਨਹੀਂ ਲਾਂਗਾ ਤੁਹਾਨੂੰ, ਮੈਂ ਉਸ ਫੈਕਟਰੀ ਗਿਆ, ਉਹਦੀ 25,000 ਸਾਈਕਲ ਪਰ ਮੰਥ ਬਣਦਾ ਹੈ, 18,000 ਸਾਈਕਲ MTB ਦਾ ਬਣਾ ਰਿਹਾ ਉਹਦੇ ਚੋਂ ਇਕੱਲਾ। ਇੱਦਾਂ ਦੇ ਬੰਦੇ ਵੀ ਹੈਗੇ ਨੇ, ਉਹਨਾਂ ਨੇ ਆਪਣੇ ਆਪ ਨੂੰ ਗਰੋ ਕੀਤਾ।
ਮੈਂ ਜੀ, ਮੈਂ ਇੱਕ ਹੋਰ ਚੀਜ਼ ਤੁਹਾਡੀ ਗੱਲ ਤੋਂ ਹੀ ਪੁੱਛਣਾ ਯਾਦ ਹੁੰਦਾ, ਤੁਸੀਂ ਅਨਆਰਗੇਨਾਈਜ਼ ਸੈਕਟਰ ਦੀ ਗੱਲ ਕੀਤੀ, ਮੈਨੂੰ ਤਾਂ ਲੱਗਦਾ ਲੁਧਿਆਣੇ ਦੀ ਸਾਈਕਲ ਇੰਡਸਟਰੀ ਆਪਣੇ ਆਪ ਨੂੰ ਬੈਠ ਹੀ ਗਈ ਹੈ ਕਿ ਸਿਰਫ ਅਸੀਂ ਬਣਾਉਣਾ ਹੀ ਸਾਈਕਲ, ਟੈਂਡਰ ਦਾ ਸਾਈਕਲ ਹੈ, ਜੇ ਅਸੀਂ ਦੂਜੇ ਸਾਈਕਲਾਂ 'ਤੇ ਫੋਕਸ ਹੀ ਨਹੀਂ ਕਰਦੇ, ਕਿਉਂਕਿ ਦੂਜਾ ਤਾਂ ਜਿੰਨਾ MTB ਹੈ ਮੈਕਸੀਮਮ ਰੇਸ਼ੋ, ਤੁਸੀਂ ਪ੍ਰਧਾਨ ਹੋ, ਜੇ ਤੁਸੀਂ ਕੱਢੋ ਤੇ ਉਹ ਤਾਂ ਇੰਪੋਰਟ ਹੋ ਰਿਹਾ, ਚਾਹੇ ਉਹ ਅੰਡਰ ਇਨਵਾਇਸਿੰਗ 'ਚ ਹੋ ਰਿਹਾ ਜਾਂ ਕੁਛ ਹੋ ਰਿਹਾ, ਜਾਂ ਪੋਰਟਸ ਦੇ ਨਾਲ ਦੀਆਂ ਸਟੇਟਾਂ 'ਚ ਤਾਂ ਹੁਣ ਤੁਹਾਡੇ ਲੋਕਾਂ ਦਾ ਮਾਲ ਹੀ ਨਹੀਂ ਜਾਂਦਾ, ਉਹ ਤਾਂ ਬਾਹਰੋਂ ਇੰਪੋਰਟ ਹੁੰਦਾ ਉੱਥੇ ਦਾ ਹੀ। ਇਹੋ ਜਿਹੇ ਬ੍ਰਾਂਡ ਕਿਉਂਕਿ ਸ਼ਹਿਰ 'ਚ ਵਿਕਦੇ ਨਜ਼ਰ ਆਉਂਦੇ ਜਿਨ੍ਹਾਂ ਦਾ ਅਸੀਂ ਨਾਮ ਹੀ ਨਹੀਂ ਸੁਣਿਆ।
ਪ੍ਰੋਬਲਮ ਬਹੁਤ ਗਹਿਰੀ ਸਮੱਸਿਆ ਜਿਹੜੀ ਤੁਸੀਂ ਦੱਸੀ ਹੈ, ਇਹਦੇ ਲਈ ਮੈਂ ਕਸਟਮ ਦੇ ਵਿੱਚ ਵੀ ਗੱਲ ਕਰ ਚੁੱਕਾ, GST 'ਚ ਵੀ ਗੱਲ ਕਰ ਚੁੱਕਾ ਰਿਗਾਰਡਿੰਗ ਦਾ ਅੰਡਰ ਇਨਵੋਇਸਿੰਗ।
ਆਫਟਰ ਆਲ ਸਾਈਕਲ ਤਾਂ ਵਿਕ ਹੀ ਰਿਹਾ ਨਾ।
ਸੰਦੀਪ ਜੀ, ਅੰਡਰ ਇਨਵਾਇਸਿੰਗ ਹੋ ਕੇ ਬਾਹਰੋਂ ਚਾਈਨਾ ਤੋਂ ਮਾਲ ਆਉਂਦਾ ਹੈ। ਉਹ ਇੰਡੀਆ ਦੇ ਵਿੱਚ ਹਰ ਜਗ੍ਹਾ ਤੇ ਜਾ ਕੇ ਪਹਿਲੇ ਮਾਲ ਪਹੁੰਚ ਜਾਂਦਾ। ਸਾਡੇ ਕੋਲ ਇੱਥੋਂ ਸਾਈਕਲ ਉਹ ਲੈ ਕੇ ਰਾਜੀ ਨਹੀਂ। ਉਹ ਉੱਥੇ ਮੰਗਾਉਂਦੇ ਨੇ, ਚਾਰ ਪੰਜ ਪੁਰਜੇ ਇੰਡੀਆ ਤੋਂ ਮੰਗਾਉਂਦੇ ਨੇ ਜਿਹੜੇ ਉਹਨਾਂ ਨੂੰ ਸਹੀ ਲੱਗਦੇ ਨੇ, ਸਾਈਕਲ ਅਸੈਂਬਲ ਕਰਕੇ ਬਾਕੀ ਵੇਚੀ ਜਾਂਦੇ। ਉਹ ਨਾਮ ਇਦਾਂ ਦੇ ਨੇ, ਵਾਕਈ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਜਿਹੜੇ ਅਸੀਂ ਕਦੀ ਸੁਣੇ ਨਹੀਂ। ਆਨਲਾਈਨ ਕੱਢ ਕੇ ਦੇਖੋ, ਤੁਹਾਡੇ ਕੋਲ ਉਹਦਾ ਜੋ ਸਭ ਡਾਟਾ ਆ ਜਾਂਦਾ ਵੀ ਆਹ ਸਾਈਕਲ ਗੁਜਰਾਤ 'ਚ ਸਾਈਕਲ ਬਣ ਰਿਹਾ, ਆਹ ਸਾਈਕਲ ਕਿਤੇ ਬਣ ਰਿਹਾ, ਅਸਾਮ ਸਾਈਕਲ ਬਣ ਰਿਹਾ। ਉਹ ਕਿੱਥੋਂ ਆ ਰਿਹਾ ਸਾਈਕਲ?
ਸਰ, ਪੋਰਟ ਦੇ ਨੇੜੇ ਤਾਂ ਵੈਸੇ ਹੀ ਸਸਤਾ ਪੈ ਜਾਂਦਾ, ਉਹਨਾਂ ਨੂੰ ਲੋੜ ਹੀ ਨਹੀਂ ਤੁਹਾਡੇ ਤੋਂ ਲੈਣ ਦੀ।
ਬਿਲਕੁਲ ਸਹੀ ਕਹਿ ਰਹੇ ਹੋ ਸਰ। ਮੈਂ ਤਾਂ ਕਹਿ ਰਿਹਾ ਜੀ, ਕਿਉਂ ਅੰਡਰ ਇਨਵੋਇਸਿੰਗ ਹੋਏ? ਕਿਉਂ ਨਹੀਂ
ਅੰਡਰ ਇਨਵੋਇਸਿੰਗ ਹੋਵੇ, ਪੂਰੇ ਰੇਟ ਤੇ ਸਾਈਕਲ ਵੀ ਆ ਜਾਵੇ, ਤਾਂ ਵੀ ਪੋਰਟ ਦੇ ਨੇੜੇ ਤਾਂ ਵੈਸੇ ਹੀ ਤੁਹਾਡੀ ਟਰਾਂਸਪੋਰਟੇਸ਼ਨ, ਲੌਜਿਸਟਿਕ ਕਾਸਟ ਤੇ ਹੀ ਬਹੁਤ ਫਰਕ ਪੈ ਜਾਂਦਾ।
ਸੰਦੀਪ ਜੀ, ਸਟੈਂਡਰਡ ਕਿਉਂ ਨਹੀਂ ਹਰ ਚੀਜ਼ ਦਾ ਸੈੱਟ ਕਰਦੇ BIS? ਜਿਹੜੇ ਸਟੈਂਡਰਡ ਸੈੱਟ ਕੀਤੇ ਹੋਏ ਨੇ, ਉਹਨਾਂ ਦੇ ਅਗੇਂਸਟ ਐਕਸ਼ਨਸ ਨਹੀਂ ਹੁੰਦੇ ਹੁਣ ਤੱਕ। ਫਿਰ ਤੁਸੀਂ ਗੱਲਾਂ ਤਾਂ ਆਪਾਂ ਕਰਦੇ ਆ ਬੜੀਆਂ, ਠੀਕ ਹੈ, ਤੁਸੀਂ ਵੀ ਮੀਡੀਆ ਤੇ ਬੈਠੇ ਹੋ ਤੇ ਤੁਸੀਂ ਮੈਨੂੰ ਦੱਸੋ, ਜਿਹੜੇ ਸਟੈਂਡਰਡ ਸੈੱਟ ਕੀਤੇ ਹੋਏ ਨੇ, ਹੁਣ ਜੇ ਮੈਂ ਗੱਲ ਕਰਾਂਗਾ ਤੇ ਮੇਰੇ ਤੇ ਐਲੀਗੇਸ਼ਨ ਲੱਗ ਜਾਂਦਾ ਵੀ ਪ੍ਰਧਾਨ ਜੀ ਦੀ ਨਾ ਆਪਣੀ ਰਿਫਲੈਕਟਰ ਦੀ ਫੈਕਟਰੀ, ਉਹਨੂੰ ਚਮਕਾਉਣ ਲਈ ਗੱਲਾਂ ਕਰਦੇ ਨੇ। ਸਰ, ਮੈਨੂੰ ਇੱਕ ਗੱਲ ਦੱਸੋ, ਸੁਪਰੀਮ ਕੋਰਟ ਆਫ ਇੰਡੀਆ ਨੇ ਇੱਕ ਬਣਾਤਾ, ਰੂਲ ਬਣਾ ਕੇ ਦੇਤਾ ਤੁਹਾਨੂੰ ਬਈ ਆਹ ਰਿਫਲੈਕਟਰ ਜਿਹੜਾ ਹੈਗਾ ਸਾਈਕਲ ਤੇ ਲੱਗਣਾ ਜ਼ਰੂਰੀ। ਠੀਕ ਹੈ, ਪਿਛਲੀ ਵਾਰੀ 272 ਕੇ 255 COCs ਕਰਾਈਆਂ ਸੀ, ਐਤਕੀ COC renew ਕੋਦੇ 120 ਵੀ ਨਹੀਂ ਹੋਈਆਂ।
ਬਿਲਕੁਲ ਠੀਕ ਹੈ।
ਤਾਂ ਮੈਨੂੰ ਦੱਸੋ ਇਹਦਾ ਕੀ ਕੀ ਕੀਤਾ ਜਾਏ? ਔਰ ਮੈਂ ਕਿਉਂ ਨਹੀਂ ਬੋਲਦਾ? ਮੈਨੂੰ ਇਸ ਕਰਕੇ ਕਹਿੰਦੇ ਜੀ ਤੁਹਾਡੀ ਆਪਣੀ ਫੈਕਟਰੀ ਹੈ। ਅੱਜ ਤੁਸੀਂ ਗੱਲਾਂ ਕੀਤੀਆਂ, ਮੇਰੇ ਕਹਿਣ ਦਾ ਮਤਲਬ ਹੈ ਸਟੈਂਡਰਡ ਬਣਾਈਏ। ਸਟੈਂਡਰਡ ਬਣਾਉਣਾ ਬਹੁਤ ਅੱਛੀ ਗੱਲ ਹੈ, ਇੰਪਲੀਮੈਂਟੇਸ਼ਨ ਵੀ ਕਰਵਾਓ ਔਰ ਇਨਫੋਰਸਮੈਂਟ ਵੀ ਕਰਾਓ। ਜਦ ਤੱਕ ਇਹ ਸਾਰੀ ਸਟੈਂਡਰਡ ਹਰ ਚੀਜ਼ ਦਾ ਬਣ ਜਾਏਗਾ, ਇੰਪੋਰਟ ਆਪਣੇ ਆਪ ਘਟ ਜਾਏਗੀ। ਜਿਹੜੀ ਇੱਥੇ ਇੰਡਸਟਰੀ ਹੈ, ਜੇ ਅੱਛੇ ਪੁਰਜੇ ਬਣਾਏਗੀ, ਉਹ OEM ਨੂੰ ਵੀ ਲੈਣਾ ਪਏਗਾ, ਉਹਦੀ ਐਕਸਪੋਰਟ ਵੀ ਹੋਏਗੀ। ਔਰ ਇਹ ਚੀਜ਼ਾਂ ਨਾਲ ਜਦੋਂ ਕਾਲਾ ਟੈਂਡਰ ਵਾਲਾ ਸਾਈਕਲ ਚੱਲੇ, ਜਦੋਂ ਤੁਸੀਂ ਅੱਛੇ ਪ੍ਰੋਡਕਟ ਵੀ ਬਣਾਓਗੇ ਤਾਂ organized and unorganized, domestic as well as tender, ਇਹ ਸਾਰਾ ਇਕੁਇਲਿਬ੍ਰੀਅਮ ਦੁਬਾਰਾ ਬਣ ਜਾਊਗਾ। ਤਾਂ ਉਹਦੇ ਵਿੱਚ ਇਹ ਮਨ ਮਰਜ਼ੀਆਂ ਇੱਕ ਬੰਦੇ ਦੀ ਖਤਮ ਹੋ ਜਾਣਗੀਆਂ ਔਰ ਇੰਡਸਟਰੀ ਤਾਂ ਸਹੀ ਚੱਲ ਕਰੇਗੀ।
Thank you sir.
Thank you.
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਹਰਸਿਮਰਤ ਸਿੰਘ ਜੀ ਲੱਕੀ, ਜਿਨ੍ਹਾਂ ਨੇ ਅੱਜ ਦਿਲ ਖੋਲ੍ਹ ਕੇ ਸਾਈਕਲ ਇੰਡਸਟਰੀ ਦਾ ਦੁੱਖ ਬਿਆਨ ਕੀਤਾ ਹੈ। ਸੋ ਉਮੀਦ ਕਰਦੇ ਹਾਂ ਕਿ ਜੋ ਇਹਨਾਂ ਨੇ ਗੱਲਾਂ ਕੀਤੀਆਂ, ਉਸ ਦੇ ਨਾਲ ਇੰਡਸਟਰੀ ਦੇ ਵਿੱਚ ਕੁਝ ਦਿਲਾਂ ਤੱਕ ਉਹ ਗੱਲਾਂ ਜ਼ਰੂਰ ਪਹੁੰਚਣਗੀਆਂ ਤੇ ਇੰਡਸਟਰੀ ਦੇ ਸੂਝਵਾਨ ਬੁੱਧੀਜੀਵੀ ਜਾਂ ਜਿਹੜੇ ਮਦਰ ਇੰਡਸਟਰੀ ਜਿਨ੍ਹਾਂ ਬਾਰੇ ਗੱਲ ਕਰ ਰਹੇ ਆ, ਉਹ ਜਿਹੜਾ ਵੈਂਡਰਾਂ ਦਾ ਦਰਦ ਸਮਝਣਗੇ ਤੇ ਇਹਨਾਂ ਦੀ ਹੈਂਡ ਹੋਲਡਿੰਗ ਕਰਕੇ ਜਾਂ ਜਿੱਦਾਂ ਵੀ ਆਪਸੀ ਬੈਠ ਕੇ ਇੰਡਸਟਰੀ ਨੂੰ, ਪੂਰੀ ਓਵਰਆਲ ਇੰਡਸਟਰੀ ਦੀ ਗਰੋਥ ਦੀ ਗੱਲ ਜ਼ਰੂਰ ਸੋਚਣਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।